ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚ ਚੁੱਕੇ ਹਾਂ ਪਿੰਡ ਕੈਰੋਂ, ਪੱਟੀ ਤਹਿਸੀਲ, ਜ਼ਿਲ੍ਹਾ ਤਰਨਤਾਰਨ। ਓਨਰ ਵੀਰ ਝੰਡਾ ਸਿੰਘ ਉਹਨਾਂ ਦੇ ਕੋਲ ਆਏ ਆ। ਸੋ ਵੀਰ ਝੰਡੇ ਦਾ ਵਪਾਰ ਦਾ ਕੰਮ ਆ, ਸਾਰੇ ਵੀਰ ਆਪਣੇ ਜਾਣਦੇ ਆ। ਅੱਜ ਵੀ ਤੁਹਾਨੂੰ ਵੱਡੀ ਗਿਣਤੀ ਦੇ ਵਿੱਚ ਨਗ ਆਪਾਂ ਦਿਖਾ ਦਨੇ ਆ, ਕੋਈ 6 7 7 8 ਨਗ ਦਿਖਾਉਣੇ ਆ, ਠੀਕ ਆ ਜੀ। ਜਿਹਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਵਹਿੜਾਂ ਨੇ, ਤਕਰੀਬਨ 5 ਸੂਈਆਂ ਸਵਾਈਆਂ ਵਹਿੜਾਂ ਨੇ, ਇੱਕ ਗੱਭਣ ਵੱਛੀ ਦਿਖਾ ਦਿਆਂਗੇ, ਕੱਚੀ ਅਜੇ ਥੋੜਾ ਕੁ ਟਾਈਮ ਆ, ਤੇ ਚਾਰ ਵਹਿੜਾਂ ਜਿਹੜੀਆਂ ਬਿਲਕੁਲ ਤਾਜ਼ੀਆਂ ਸੱਜਰ ਸੂਈਆਂ ਨੇ, ਨਾਲ ਪ੍ਰੋਪਰ ਬੱਚੇ ਦਿਖਾ ਦਿਆਂਗੇ। ਕੁਝ ਕੁ ਬੱਚੇ ਜਿਹੜੇ ਨਾੜੂ ਨਾਲ ਹੋਣਗੇ, ਠੀਕ ਆ ਜੀ, ਕੋਈ ਦੁੱਧ ਤੇ ਕੋਈ ਬੌਲੇ ਤੇ ਆ। ਪੂਰੀ ਡਿਟੇਲ ਦੇ ਵਿੱਚ ਚੱਲਾਂਗੇ, ਪੂਰੀ ਗੱਲਬਾਤ ਕਰਾਂਗੇ। ਦੋ ਜਿਹੜੀਆਂ ਮੱਝਾਂ ਝੋਟੀਆਂ ਤੁਹਾਨੂੰ ਦਿਖਾਉਣੀਆਂ, ਠੀਕ ਆ ਜੀ, ਇੱਕ ਤੋਕੜ ਮੱਝ ਦਿਖਾ ਦਿਆਂਗੇ ਤੇ ਇੱਕ ਉੱਚੇ ਬੱਚੇ ਦੇ ਵਿੱਚ ਝੋਟੀ, ਠੀਕ ਆ ਜੀ। ਇਹ ਟੋਟਲ ਜਿਹੜੇ 6-7 ਨਗ ਨੇ, ਪੂਰੀ ਡਿਟੇਲ ਤੁਸੀਂ ਧਿਆਨ ਦੇ ਨਾਲ ਸੁਣ ਲਿਓ, ਠੀਕ ਆ ਜੀ। ਮਾਲ ਇੱਥੇ ਆਣ ਕੇ ਆਪਦੀ ਤਸੱਲੀ ਕਰ ਲਿਆ ਜੇ। ਵਪਾਰ ਲੈਣ ਦਾ ਕੰਮ ਆ, ਪਸ਼ੂ ਦੋਸਤੋ ਇਸੇ ਤਰ੍ਹਾਂ ਅੱਗੋਂ ਤੁਰੇ ਆਉਂਦੇ ਆ ਤੇ ਵਿਕੀ ਜਾਂਦੇ ਆ। ਅੱਜ ਤਰੀਕ 21 ਨਵੰਬਰ ਨੂੰ ਵੀਡੀਓ ਬਣਾ ਰਹੇ ਆ, ਸਮਾਂ ਕੋਈ ਸ਼ਾਮ ਦੇ 4 4:30 ਵਜੇ ਦਾ ਟਾਈਮ ਆ। ਬਾਕੀ ਪੂਰੀ ਗੱਲਬਾਤ ਕਰਦੇ ਆ। ਪੱਟੀ ਤੋਂ 5 ਕਿਲੋਮੀਟਰ ਦੀ ਦੂਰੀ ਆ। ਬਾਕੀ ਲੌਕਾ ਪਿੰਡ, ਇੱਧਰ ਸਰਹਾਲੀ ਮੰਡ, ਨੱਥੂਪੁਰ, ਇਹ ਪਿੰਡ ਨੇੜੇ ਨੇੜੇ ਆ। ਸਭ ਤੋਂ ਪਹਿਲਾਂ ਝੰਡੇ ਵੀਰ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਹੋਰ ਭਾਜੀ ਕਾਇਮ ਸੇ ਤਾਂ?
ਵਧੀਆ ਵਧੀਆ, ਠੀਕ ਠਾਕ ਵੀਰ ਜੀ, ਤੁਸੀਂ ਸੁਣਾਓ?
ਸ਼ੁਕਰ ਮਾਲਕ ਦਾ, ਬਹੁਤ ਵਧੀਆ ਝੰਡੇ ਵੀਰ, ਠੀਕ ਠਾਕ ਆ।
ਹਾਂ, ਵਧੀਆ ਵਧੀਆ, ਠੀਕ ਠਾਕ ਜੀ।
ਚਲੋ ਝੰਡੇ ਵੀਰ, ਚਲੋ ਰੂਟੀਨ ਦਾ ਕੰਮ ਹੀ ਆਪਾਂ ਹਮੇਸ਼ਾ ਹੀ ਸਾਰੇ ਵੀਰਾਂ ਨੂੰ ਦੱਸਦੇ ਰਹੀਦਾ ਵੀ ਮਾਲ ਜਿਹੜਾ ਘੱਟੋ ਘੱਟ ਜਦੋਂ ਮਰਜ਼ੀ ਕੋਈ ਭੈਣ ਭਰਾ ਆਪਣਾ ਆ ਜੇ ਵੀ 5 4 4 ਨਗ ਹੁੰਦੇ ਆ, ਮੱਝਾਂ ਹੋਣ ਚਾਹੇ ਵੱਛੀਆਂ ਵਹਿੜਾਂ ਹੋਣ, ਹਨਾ।
ਹਾਂਜੀ, ਹੋਰ? ਹਾਂਜੀ, ਹੁੰਦੇ ਵੀਰ ਜੀ। ਹਾਂਜੀ ਹਾਂਜੀ ਵੀਰ ਜੀ, ਵਿਕੀ ਜਾਂਦੇ।
ਠੀਕ ਆ।
ਚਲੋ ਆਪਾਂ ਪੁਰਾਣੀ ਵੀਡੀਓ ਪਾਉਂਦੇ ਆ, ਉਹ ਵੀਡੀਓ ਜਿਹੜੇ ਵੀਰ ਜੀ ਮਾਲ ਆਪਣੀਆਂ ਵੀਡੀਓ ਇਸੇ ਕਰਕੇ ਲੇਟ ਹੁੰਦੀ ਆ।
ਹਾਂ ਹਾਂ,
ਹੁਣ ਆਖੀ ਦਾ ਵੀਡੀਓ ਪਾਈਏ ਤੇ ਉਹ ਕੋਈ ਮਾਲ ਗਾਂਹ ਪਛਾਂ ਜਾਂਦਾ ਤੇ।
ਤੇ ਜੇ 2 4 5 ਨਗ ਹੋਣ ਨਾ ਫਿਰ ਸਵਾਦ ਜਿਹਾ ਨਹੀਂ ਆਉਂਦਾ ਇੱਕ ਦੋ ਨਗਾਂ ਦਾ ਪਾਉਣ ਦਾ ਵੀ।
ਹਾਂਜੀ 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 ਹਾਂ ਬਈ, ਇੱਕ ਦੋ ਨਗਾਂ ਦਾ ਤੁਹਾਨੂੰ ਪਤਾ ਫਿਰ ਨਹੀਂ ਰੁਕ ਜਿਹਾ ਨਹੀਂ ਆਉਂਦਾ ਕੰਮ, ਆਖੀ ਦਾ ਵਾਹਵਾ ਹੁਣ ਭੈਣ ਭਰਾਵਾਂ ਦੇ।
ਹਾਂ ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ, ਆਈ ਜਾਂਦਾ ਵੀਰ ਜੀ, ਵਿਕੀ ਜਾਂਦਾ ਵਾ ਮਾਲ।
ਸੋ ਵਾਹ ਵਾਹ ਦੇ ਨਾਲ ਹੀ ਭਾਅ ਹੈ, ਕੋਈ ਵੀ ਕੰਮ ਆ ਨਾ ਵਾਹ ਵਾਹ ਹੋਵੇ ਤਾਂ ਵਾਹ ਵਾਹ ਨਾਲ ਹੀ ਭਾਅ ਹੈ।
ਹਾਂਜੀ ਹਾਂਜੀ, ਵਾਹ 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 ਨਾ ਭਾ ਵਾ, ਸਹੀ ਗੱਲ ਵੀਰ ਜੀ। ਹਾਂਜੀ
ਲੈ ਝੰਡੇ ਵੀਰ, ਵਹਿੜਾਂ ਆਪਣੇ ਕੋਲ 5 ਨੇ, ਇੱਕ ਹੀ ਗੱਭਣ ਆ ਮੈਨੂੰ ਲੱਗਦਾ ਕੱਚੀ ਆ, ਬਾਕੀ ਚਾਰੇ ਤਾਜ਼ੀਆਂ ਸੂਈਆਂ ਨੇ।
ਹਾਂਜੀ, ਪੰਜ ਵੀਰ ਜੀ ਤਾਜ਼ੀਆਂ ਵੀਰ ਜੀ, ਸਾਰੀਆਂ ਨਾੜੂ ਤੇ ਬੱਚੇ ਸਾਰੀਆਂ ਦੇ, ਚੌਂ ਦੇ ਕਰਮਾਂ ਵਾਲੀਆਂ ਦੇ।
ਚਲੋ ਮੁੱਲ ਵੀ ਫਿਰ ਉਹੀ ਕਰ ਦਈਏ ਸੂਤਰ ਜੇ।
ਸੂਤਰ ਹੀ ਆ ਵੀਰ ਜੀ, ਸੂਤਰ ਹੀ ਆ ਮੁੱਲ, ਸਭ ਸੂਤਰ ਹੀ ਹੋਣਗੇ ਮੁੱਲ।
ਚੰਗਾ ਜੀ। ਤੇ ਸ਼ੁਰੂਆਤ ਕਰਦੇ ਆ ਵੀਰ ਝੰਡੇ, ਇੱਥੋਂ ਕਰ ਲੈਂਦੇ ਆ।
ਹਾਂਜੀ ਹਾਂਜੀ
ਪਹਿਲੇ ਨੰਬਰ ਤੇ ਇੱਕ ਦੋਸਤੋ ਲਾਲ ਚਿੱਟੀ ਡੱਬੀ ਦੇ ਵਿੱਚ ਤੁਹਾਨੂੰ ਵਹਿੜ ਦਿਖਾ ਦਿੰਨੇ ਆ। ਪਹਿਲਾ ਸੂਆ ਹੀ ਆ, ਪਹਿਲਾ ਸੂਆ ਪਲੂਣ ਵੱਛੀ ਆ।
ਹਾਂਜੀ ਹਾਂਜੀ ਵੀਰ ਜੀ, ਆਹ ਵੇਖੋ ਵੀਰ ਜੀ, ਤਾਜ਼ੀ ਵੀਰ ਜੀ, ਬਿਲਕੁਲ ਤਾਜ਼ੀ ਆ ਵੇਖੋ।
ਕਿੰਨੇ ਕੁ ਟਾਈਮ ਦੀ ਸੂਈ ਆ ਵੀਰ? ਆ ਅੱਜ ਭਲਕੀ ਨਾੜੂਆ ਨਾਲ ਹੀ ਆ ਬੱਚੇ ਦੇ ਸ਼ਾਇਦ।
ਹਾਂਜੀ ਹਾਂਜੀ, ਸੀਲੀਆਂ ਵੇਖੋ ਵੱਛੀ ਨੂੰ, ਥਣ ਚੱਡਾ ਵੇਖੋ, ਫਿਰ ਵੰਡ ਵਿਰਲ ਵੇਖੋ।
ਕਰਾ ਦਿਓ ਚੈੱਕ। ਸੋ ਸੀਲੀਆਂ ਦੋਸਤੋ 100 ਗੁਣਾ ਤੁਸੀਂ ਚੈੱਕ ਕਰ ਸਕਦੇ ਜੇ।
ਆਹ ਵੇਖੋ, ਆਹ ਵੇਖੋ।
ਬਾਕੀ ਹੱਥ ਤੋਂ ਫੇਰ ਕੇ ਵਿਖਾਉਣ ਦਾ ਮਕਸਦ ਹੀ ਇਹੋ ਆਪਣਾ ਵੀ ਕੋਈ ਛਟਾਕਲ ਜਾਂ ਪਸ਼ੂ ਨਾ ਕਿਸੇ ਭਰਾ ਦੇ ਪੱਲੇ ਪੈ ਜੇ।
ਹਾਂ ਹਾਂ
ਠੰਡੀਆਂ ਮਿੱਠੀਆਂ ਧੀਰੀਆਂ ਨੇ, ਵੰਗਾ ਰਸੀ ਪਾਉਣੀ ਤੁਹਾਡੀ ਅੱਗੇ ਸਮਝ ਆ, ਪਾਉਣਾ ਪਾ ਲਓ, ਨਹੀਂ ਤੇ ਲੋੜ ਕੋਈ ਨਹੀਂ।
ਹਾਂ ਹਾਂਜੀ ਹਾਂਜੀ।
ਇਹਨੂੰ ਵੀਰ ਅੱਜ ਦੂਜਾ ਕਿ ਤੀਜਾ ਦਿਨ?
ਇਹਨੂੰ ਵੀਰ ਜੀ ਅਜੇ ਤੀਜਾ ਦਿਨ ਆ ਸੂਈ ਨੂੰ।
ਠੀਕ ਆ, ਮਗਰ ਵੱਛਾ ਆ ਗਿਆ।
ਹਾਂਜੀ ਹਾਂਜੀ, ਵੱਛਾ ਵੀਰ ਜੀ, ਵੱਛਾ।
ਲਓ ਜੀ ਮਗਰ ਵੱਛਾ, ਜਸ਼ਨ ਕੈਮਰਾ ਮਾਰਦੇ, ਲਾਲ ਵੱਛਾ ਇਹਦਾ ਹੀ ਨਾ, ਨਾੜੂ ਨਾਲ ਆ ਬੱਚੇ ਦੇ, ਐਰ ਸ਼ਹਿਰ ਲਾਲ ਤੇ ਬਿਲਕੁਲ ਚਿੱਟੀ ਡੱਬੀ ਵੱਛਾ ਮਗਰ ਆ।
ਹਾਂ ਹਾਂ, ਵੇਖੋ ਨਾੜੂ ਨਾਲ ਹੀ ਆ, ਹਾਂਜੀ ਆਹ ਵੇਖੋ, ਐਰ ਸ਼ਹਿਰ ਦਾ ਬੱਚਾ ਵੀਰ ਜੀ, ਕਿੱਡਾ ਵਧੀਆ ਵੱਛੀ। ਹਾਂਜੀ ਹਾਂਜੀ ਹਾਂ
ਵੱਛੀ ਪਹਿਲਾ ਸੂਆ ਪਲੂਣ ਸੂਈ ਆ। ਇਸ ਵਕਤ ਬੋਲਾ ਕਿੰਨਾ ਕੁ ਚੋਇਆ?
ਵੀਰ ਜੀ, ਇਹਦੇ ਕੋਲੇ ਹੁਣ ਮੰਨ ਲਓ 10 11 ਕਿਲੋ ਬੋਲਾ ਹੈਗਾ ਵੀਰ ਜੀ, ਜਿਹੜਾ ਚੋ ਲੈਣਾ ਵਾ।
ਠੀਕ ਆ ਜੀ, ਠੀਕ ਆ।
ਹਾਂਜੀ ਹਾਂਜੀ, ਬੱਚੀ ਚਲੋ ਇਹ ਗੱਲ ਹੈਗੀ ਚੰਗੀ ਕਰਮਾਂ ਵਾਲੀ ਮਾਰਦੀ ਆਉਂਦੀ ਆ।
ਹਾਂ
ਬਾਕੀ ਖਾਲੀ ਕੀਤੇ ਆ ਵੀਰ ਜੀ ਸਾਰੇ ਡੰਗਰ ਮੰਨ ਲਓ ਸਵੇਰੇ।
ਹਾਂ। ਹਾਂ।
ਕੋਈ ਨਹੀਂ ਛੱਡਿਆ ਉਹਦੇ ਰੱਬੀ। ਤੁਸੀਂ ਮੈਂ ਤੁਹਾਨੂੰ 2 ਵਜੇ ਫੋਨ ਲਾਇਆ ਤੇ ਤੁਸੀਂ ਆ ਕੋਈ ਨਹੀਂ ਤੇਰੇ ਲਾਗੇ ਹੀ ਆ।
ਹਾਂ।
ਤੇ ਮੈਂ ਕਿਹਾ ਕੋਈ ਗੱਲ ਨਹੀਂ, ਆ ਜਾਓ।
ਤੇ ਪਲਾਨ ਬਣ ਗਿਆ ਫਿਰ ਹਨਾ?
ਹਾਂਜੀ, ਪਲਾਨ ਬਣ ਗਿਆ।
ਤੇ ਠੀਕ ਆ।
ਤੇ ਹਾਂਜੀ ਹਾਂਜੀ।
ਸੋ 10 11 ਕਿਲੋ ਦੋਸਤੋ ਬੌਲਾ ਹੈ।
ਹਾਂ।
ਅੱਜ ਦੂਜਾ ਤੀਜਾ ਦਿਨ ਆ, ਨਾੜੂਆ ਨਾਲ ਆ ਬੱਚੇ ਦੇ, ਵੱਛੀ ਪਹਿਲਾ ਸੂਆ।
ਹਾਂ।
ਖੋਲ ਕੇ ਵੀਰ ਝੰਡੇ ਤੋੜ ਕੇ ਦਿਖਾ ਦੇ। ਬਾਕੀ ਹੱਥ ਹੁੱਥ ਫੇਰ ਕੇ ਜਿੱਦਾਂ ਮਰਜ਼ੀ ਕੋਈ ਆਪਣੀ ਭੈਣ ਆ ਜੇ, ਕੋਈ ਭਰਾ ਆ ਜੇ, ਤਸੱਲੀ ਕਰੇ, ਠੀਕ ਆ।
ਜਿੱਦਾਂ ਮਰਜੀ ਵੀਰ ਜੀ। ਆਪਾਂ ਇਹ ਚੈਲੰਜ ਕਰਦੇ ਹਾਂ ਵੀਰ ਜੀ, ਕੋਈ ਚਵਾਈ 'ਚ ਨੁਕਸ ਕੱਢਦੇ, ਕੋਈ ਦੁੱਧ 'ਚ ਨੁਕਸ ਕੱਢਦੇ ਵੀਰ ਜੀ।
ਠੀਕ ਆ, ਠੀਕ ਆ।
ਹਾਂਜੀ ਹਾਂਜੀ।
ਬਾਕੀ ਲੇਵਾ ਦਿਖਾਉਣੇ ਆ ਭਰਾਵਾਂ ਨੂੰ, ਠੀਕ ਆ ਜੀ।
ਮੰਨ ਲਓ ਇਹ ਗੱਲ ਹੈਗੀ ਡਬਲ। ਹਾਂਜੀ।
ਕੋਈ ਨਹੀਂ, ਬੱਚੇ ਤੇ ਲੈ ਜਾਓ ਕਿਰਾਂ।
ਹਾਂ, ਆ ਜਾ ਇੱਧਰ ਹੀ ਪੁੱਤ ਬੱਚਾ ਆਈ, ਆ ਜਾ ਪੁੱਤ ਆਈ ਬੱਚਾ।
ਆਹ ਦੇਖੋ। ਆ ਲਓ, ਕੋਈ ਗੱਲ ਨੀ, ਆ ਲਓ।
ਹਾਂ, ਬਾਕੀ ਵੀਰ ਜੀ ਕੋਈ ਵੀ ਚੌਂ ਵਹਿੜਾਂ ਜਿਹੜੀਆਂ ਸੂਈਆਂ ਵਾ, ਕੋਈ ਚੋਣ ਲੱਗਿਆ ਵੀਰ ਜੀ ਲੱਤ ਮਾਰ ਜੇ, ਕੋਈ ਥਣ ਚ ਨੁਕਸ ਕੋਈ ਮੇਰਾ ਵੀਰ ਭਰਾ ਕੱਢਦੇ, ਜਿੰਨੇ ਦੀ ਆਪਣੇ ਕੋਲ ਲਊ ਦੂਰੋਂ ਨੇੜਿਓਂ ਵੀਰ ਭਰਾ ਕੋਈ ਆਊ ਮੁੜ ਕੇ ਤੇ ਮੰਨ ਲਓ ਇਹ ਗੱਲ ਹੈਗੀ ਆ ਵੀ ਡਬਲ ਰੁਪਈਏ ਵੀਰ ਜੀ ਵਾਪਸ ਹੋਣਗੇ।
ਆ ਠੀਕ ਆ ਜੀ। ਆ ਠੀਕ ਆ, ਠੀਕ ਆ ਜੀ।
ਹਾਂਜੀ, ਸਾਰੀਆਂ ਮੰਨ ਲਓ ਇਹ ਗੱਲ ਹੈਗੀ, ਵੇਖੋ ਵਹਿੜਾਂ ਹੀ ਜਿੱਦਾਂ ਇੱਧਰ ਵੇਖੋ, ਗੁਲਾਬੀ ਗੁਲਾਬੀ ਥਣ ਵੀਰ ਜੀ ਆ ਵੇਖੋ, ਵੰਡ ਵਿਰਲ ਵੇਖੋ ਕਰਮਾਂ ਵਾਲੀ।
ਲਓ ਜੀ, ਕਰੋ ਚੈੱਕ। ਬਾਕੀ ਸਫਾਈਆਂ ਬਹੁਤੀਆਂ ਨੇ, ਠੀਕ ਆ। ਆ ਸੋ ਪੂਰੀ ਸਾਫ ਸੁਥਰੀ, ਲੇਵੇ ਦੀ ਪਿੰਡੇ ਦੀ ਵੀ ਪੂਰੀ ਸਾਫ, ਚਮਕ ਦਮਕ ਵਾਲੀ ਵੈੜ ਆ।
ਹਾਂਜੀ ਹਾਂ ਹਾਂ, ਚਮਕ ਦਮਕ ਵਾਲੀ ਆ ਵੀਰ ਜੀ। ਅਜੇ ਚਲੋ ਸੂ ਸਵਾਹ ਚ ਆਈ, ਥੋੜੀ ਜਿਹੀ ਤਹਿ ਤੂਈ ਜੀ ਵੱਛੀ ਨੇ ਮਾਰੀ ਆ।
ਹਾਂ ਹਾਂ, ਆ ਲਿਖਾ ਵਿਖਾ ਦੇ ਵੀ ਹੈ।
ਆ ਵੇਖੋ। ਹਾਂ।
ਲਓ ਜੀ, ਸ਼ਾਮ ਦਾ ਟਾਈਮ ਆ, ਸਵੇਰ ਚਵਾਈ ਫਿਰ ਕਰਤੀ 5-6 ਵਜੇ ਦੇ ਘਰ ਚ।
ਨਹੀਂ ਵੀਰ ਜੀ, 5 ਵਜੇ ਕਿੱਥੇ ਆ, ਮਹਾਂ ਤੁਹਾਨੂੰ ਦੱਸਣ ਦਿਆਂ, ਮੁੰਡੇ ਜਾਂਦੇ ਆ ਰਾਤ ਨੂੰ 10 ਵਜੇ ਆਉਂਦੇ।
ਕੋਈ ਗੱਲ ਨਹੀਂ ਹੈ।
ਤੇ ਇਹ ਆ ਵੀ ਇਹ ਨਹੀਂ ਵੀ ਚੱਲ ਮੰਨ ਲਓ ਇਹ ਆ ਵੀ ਨਹੀਂ ਪੱਠੇ ਪੱਠੇ ਡੱਕੇ ਜੇ।
ਬਿਲਕੁਲ ਬਿਲਕੁਲ।
ਚਲੋ ਅੱਜ ਥੋੜਾ ਬੰਦਾ ਵੀ ਵਿਆਹ ਚਲ ਗਿਆ ਤੇ ਮੇਰਾ ਵੀ ਹਿਸਾਬ ਨਾਲ ਅੱਜ ਕੰਮ ਵਿਆਹ ਵਾਲਾ ਹੀ ਰਿਹਾ, ਤੇ ਉਹਦਾ ਕਰਕੇ ਮਾਲ ਥੋੜਾ ਜਿਹਾ ਨਾ ਅੱਜ ਭੁੱਖਾ ਭੱਖਾ ਜਿਹਾ ਰਿਹਾ।
ਹਾਂ ਹਾਂ, ਬਿਲਕੁਲ ਬਿਲਕੁਲ। ਲਓ ਜੀ, ਠੀਕ ਆ ਜੀ। ਆ ਕੋਈ ਗੱਲ ਨਹੀਂ। ਸੋ ਬੱਚੀ ਚੰਗੀ ਆ, ਠੀਕ ਆ ਜੀ।
ਤੇ ਹਾਂ, ਬਹੁਤ ਚੰਗੀ ਵੀਰ ਜੀ।
ਪਹਿਲਾ ਸੂਆ ਪਲੂਣ ਬੱਚੀ ਆ, ਕੋਈ 10 11 ਕਿਲੋ।
ਇੱਧਰ ਵੇਖੋ ਵੱਛੀ, ਇਹ ਗੱਲ ਹੈਗੀ ਆ ਵੀ 14-15 ਲੀਟਰ ਦੁੱਧ ਪਾਊਗੀ, ਮੈਲੇ ਮੂਲੇ ਤੇ ਜੇ ਇਹਨੇ ਚੱਲਣਾ ਕਰਮਾਂ ਵਾਲੀ ਨੇ।
ਹਾਂ ਹਾਂ ਹਾਂ, ਆ ਦੇਖੋ,
ਆਹ ਵੇਖੋ ਵੰਡ ਵਿਰਲ ਵੇਖੋ, ਚੱਡਾ ਵੇਖੋ, ਕੋਈ ਛੱਡੀ ਨਹੀਂ ਗੀ ਕੋਈ ਵੀਰ ਜੀ ਚਵਾਈ ਦਾ।
ਆ ਦੇਖੋ ਜੀ।
ਚਲੋ ਇਹ ਗੱਲ ਹੈਗੀ ਆ, 6:30 7 ਵਜੇ ਦਾ ਮਾਲ ਚੋਇਆ ਵੀਰ ਜੀ।
ਹਾਂ ਠੀਕ ਆ। ਤੇ ਝੰਡੇ ਵੀਰ, ਕੀ ਮੁੱਲ, ਕੀ ਲੈਣ ਦੇਣ, ਕੀ ਡਿਮਾਂਡ ਕਰਦੇ ਆ ਜੀ?
ਹਾਂਜੀ, ਮੁੱਲ ਤੇ ਵੀਰ ਜੀ ਭਾਵੇਂ ਵੱਛੀ ਦਾ 65 70 ਹੀ ਕਰ ਲਈਏ, ਪਰ ਨਹੀਂ ਹੈਂ ਤੂੰ ਜਾਇਜ਼ ਵੀਰ ਜੀ ਇਹ ਗੱਲ ਹੈਗੀ 60,000 ਦੀ ਦੇ ਦਈਏ ਫਿਰ ਮੈਂ।
ਹਾਂ, ਮਾਲ ਬਿਲਕੁਲ ਸੂਤਰ ਜਾਇਜ਼ ਹੀ ਹਨਾ। ਹਾਂ, 60,000 ਦੀ।
ਹਾਂਜੀ, ਮੁੱਲ ਕੋਈ 65 ਨਹੀਂ ਕੋਈ, ਮੰਨ ਲਓ ਇਹ ਗੱਲ ਹੈਗੀ ਆ।
ਹਾਂ
ਬਹੁਤ ਚੰਗੀ ਵੱਛੀ ਵੀਰ ਜੀ, ਐਰ ਸ਼ਹਿਰ ਆਪਾਂ 70 70 75 75 ਦੀਆਂ ਵੱਛੀਆਂ ਇਹੋ ਜਿਹੀਆਂ ਵੇਚੀਆਂ ਵੇਖੋ।
ਹਾਂ ਹਾਂ
ਹਾਂ, ਆਹ ਨਹੀਂ ਕੋਈ ਥਣ ਨਿੱਕਾ ਨਹੀਂ ਜੇ ਕੋਈ ਵੀ, ਕੋਈ ਮੰਨ ਲਓ ਇਹ ਗੱਲ ਹੈਗੀ ਕੋਈ ਭੈਣ ਤੋਂ ਨਾ ਮਿਲੇ, ਕੋਈ ਵੀਰ ਤੋਂ ਨਾ ਮਿਲੇ ਵੀਰ ਜੀ, ਜਿਹੜਾ ਆਪਾਂ ਚੈਲੰਜ ਵੀਡੀਓ ਕੀਤਾ ਡਬਲ ਰੁਪਈਏ।
ਹਾਂ ਹਾਂ ਆ ਚੱਕੋ ਜੀ।
ਕੋਈ ਵੀ ਛੜ ਮਾਰ ਜੇ, ਕੋਈ ਵੀ ਚੌਂ ਵਹਿੜਾਂ ਚੋਂ ਕੋਈ ਛੜ ਮਾਰ ਜੇ ਹੈਂ ਦੋ ਮਾਨ ਕਰ ਦਈਏ ਵੀਰ ਜੀ, 56 ਦੀ ਦੇ ਦਈਏ ਹੈਂ।
ਹਾਂ, 60,000 ਦੀ, 60 ਦੀ, 58 ਦੀ। ਹੋਰ ਵੀ ਲੱਭਦਾ ਤਾਂ ਕਰਦੇ ਵਿੱਚੋਂ, ਲੱਭਦਾ ਕਰਦੇ ਕੋਈ ਪਤਲੀ ਕਮਾਈ ਸੀ।
ਜੇ ਕਹੇ ਵੇਲੇ ਮੇਰੇ ਵੀਰ ਭਰਾ ਨੇ ਕੋਈ ਨਹੀਂ ਨਾ ਕੋਈ ਭਰਨਾ ਤੇ ਵੀਰ ਜੀ 57,000 ਦੀ ਵੈੜ ਦੇ ਦਾਂਗੇ।
ਹਾਂ ਠੀਕ ਆ ਜੀ।
ਇਹਨਾਂ ਥਣਾਂ 'ਚ ਮੰਨ ਲਓ ਇਹ ਗੱਲ ਹੈਗੀ ਆਪਾਂ ਵੇਚੀਆਂ ਵੀਰ ਜੀ, ਵੇਖੋ ਠੰਡੀਆਂ ਧੀਰੀਆਂ ਪੂਰਾ ਐ ਗੱਲ ਮੁੱਠੀ ਮੁੱਠੀ ਥਣ ਆ ਵੀਰ ਜੀ, ਆ ਵੇਖੋ ਕਸਮ ਕੇ ਐ ਹਾਂ ਬਸ।
ਹਾਂ ਹਾਂ, ਲਓ ਜੀ, 57,000 ਦੀ ਇਹ ਅੱਜ ਵੈੜ ਮਿਲ ਜੂਗੀ। ਬਾਕੀ ਸਫਾਈਆਂ ਚੈੱਕ ਕਰਾਤੀਆਂ।
ਹਾਂ
ਇੱਧਰ ਸੈਕਿੰਡ ਝੁੰਗੀ ਆ ਗਈ ਆ, ਝੁੰਗੀ ਬਲੈਕ ਰੰਗ ਦੇ ਵਿੱਚ ਆ, ਤਾਜੀ ਸੂਈ ਆ, ਬੱਚਾ ਮਗਰ ਦੇ ਵੀ।
ਹਾਂ ਵੱਛਾ ਵੱਛਾ ਵੀਰ ਜੀ।
ਲਓ ਜੀ, ਬੱਚਾ ਮਗਰ। ਇੱਧਰ ਬਹਿਣੀ ਵਾਲੇ ਪਾਸਿਓਂ ਦਿਖਾ ਦਈਏ ਤੁਹਾਨੂੰ, ਥਣ ਚੈੱਕ ਕਰਾ ਦਈਏ।
ਹਾਂ
ਆ ਵੇਖੋ।
ਆ ਵੇਖੋ ਸੀਲੀਆਂ ਸੂਲੀਆਂ ਐ ਵੀਰ ਜੀ, ਇਹ ਵੀ ਪੂਰੀਆਂ, ਕੋਈ ਇਹ ਨਹੀਂ ਮੰਨ ਲਓ ਕੋਈ ਉਹੋ ਜੀ ਕੋਈ ਡਰਾ, ਮੰਨ ਲਓ ਇਹ ਗੱਲ ਹੈਗੀ ਬੱਚੇ ਬੁੱਚੇ ਦਾ ਕਰਕੇ ਚਲੋ ਕਰਦੀ ਆ।
ਹਾਂ ਹਾਂ, ਅੱਜ ਕਿੰਨੇ ਦਿਨ ਹੋ ਗਏ ਝੰਡੇ ਵੀਰ ਸੂਈ ਨੂੰ?
ਇਹਨੂੰ ਵੀਰ ਜੀ ਅੱਜ ਚੌਥਾ ਪੰਜਵਾਂ ਦਿਨ ਹੀ ਆ ਸੂਈ ਨੂੰ।
ਚੌਂ ਪੰਜਾਂ ਦਿਨਾਂ ਦੀ ਆ।
ਹਾਂਜੀ, ਸੀਲ ਪੂਰੀ ਆ ਵੀਰ ਜੀ, ਥੋੜਾ ਜਿਹਾ ਬੱਚੇ ਦਾ ਚਲੋ ਇਹ ਗੱਲ ਹੈਗੀ ਕਰਮਾਂ ਵਾਲੀ ਕਰਦੀ ਆ।
ਹਾਂ ਹਾਂ, ਲਓ ਜੀ, ਚੌਂ ਪੰਜਾਂ ਦਿਨਾਂ ਦੀ ਸੂਈ ਆ।
ਹਾਂ
ਕਿੰਨਾ ਕੁ ਦੁੱਧ ਇਹਦੇ ਥੱਲੇ ਇਸ ਵਕਤ?
ਵੀਰ ਜੀ, ਦੁੱਧ ਇਹਦੇ ਕੋਲੇ ਝੂਠ ਮਾਰਨ ਵਾਲਾ ਹੀ ਜੀ।
ਅੱਛਾ ਜੀ,
ਹਾਂਜੀ, ਜੇ ਕਿਸੇ ਨੇ ਆਖਣਾ ਮੰਨ ਲਾ ਹੈ ਕੀ ਆ ਤੇ ਦੁੱਧ ਕਿੰਨਾ, 14 ਕਿਲੋ ਵੀਰ ਜੀ ਦੁੱਧ ਹੁਣ ਵੱਛੀ ਕੋਲੇ ਮਨਾ ਕੇ ਦਵਾਂਗੇ ਆਪਾਂ।
ਕੀ ਆਂਦੇ ਜੋ?
ਹਾਂ, 16 ਕਿਲੋ ਤੇ ਵੱਛੀ ਨੇ ਦੁੱਧ ਕਰਨਾ ਜੀ।
14 ਕਿਲੋ ਹਾਜ਼ਰ।
ਹਾਂ ਹਾਜ਼ਰ, ਕੋਈ ਇਹ ਨਹੀਂ ਗੱਲਾਂ ਬਾਤਾਂ ਵਾਲਾ ਨਹੀਂ, ਚਵਾ ਕੇ ਵੀ ਦਵਾਂਗੇ ਜੇ।
ਹਾਂ ਹਾਂ, ਲੈ ਵੀ ਝੰਡਾ ਵੀਰਾਂ ਦਾ ਵੀ ਝੂਠ ਮਾਰਨ ਵਾਲੀ ਗੱਲ ਹੀ ਹੈ, ਚਲੋ ਕਿਸੇ ਭਰਾ ਨੂੰ ਲੱਗੂਗਾ ਪਰ ਉਹਦੀ ਤਸੱਲੀ ਤੁਸੀਂ ਇੱਥੇ ਆਣ ਕੇ ਕਰਿਆ ਜੇ।
ਹਾਂ ਤੇ ਬਸ ਹਾਂ, ਬਾਕੀ ਆਰਡਰ ਊਡਰ ਵੇਖੋ ਵੀਰ ਜੀ, ਚਲੋ ਬੱਚੇ ਬੁੱਚੇ ਦਾ ਕਰਕੇ ਥੋੜੀ ਕਾਹਲੀ ਪੈਂਦੀ ਆ।
ਹਾਂ ਲਓ ਜੀ, ਕਰੋ ਚੈੱਕ, ਤਿੰਨਾਂ ਚੌਂ ਚੌਂ ਦਿਨਾਂ ਦੀ ਸੂਈ ਦੇ ਥੱਲੇ 14 ਲੀਟਰ ਕੋਈ ਦੁੱਧ ਮੰਨੇ, ਠੀਕ ਆ ਜੀ।
ਦੋਗਲਾ ਪੱਖ ਫਰਤੀਲੀਆਂ ਵੇਖੋ ਇਹਦੇ ਦੀਆਂ। ਹਾਂ, ਕੋਈ ਮੰਨ ਲਾ ਇਹ ਗੱਲ ਹੈਗੀ, ਭਾਵੇਂ ਸਿੰਗ ਚਲੋ ਹੈਗੇ ਵੀਰ ਜੀ ਕਿਤੇ ਮਾਸਾ।
ਹਾਂ, ਝੁੰਗੀ ਆ। ਆ ਮੇਰਾ ਭਰਾ ਇੱਕ ਵਾਰੀ ਚੈੱਕ ਕਰੋ ਝੰਡੇ ਵੀਰ, ਧਾਰਾਂ ਅਗਲੇ ਪਿਛਲੇ ਦੀ ਬਰਾਬਰ।
ਹਾਂ ਵੇਖੋ, ਹਾਂ ਬਰਾਬਰ ਵੀਰ ਜੀ, ਕੋਈ ਧਾਰ ਦਾ ਕੋਈ ਡੋਕੇ ਦਾ ਨਹੀਂ। ਉਹ ਨਾ ਬੱਚਾ ਬੁੱਚਾ ਗਾੜੀ ਵੱਜਾ ਸੀ ਵੀਰ ਜੀ, ਕਾਹਲੀਆਂ ਪੈਂਦੀਆਂ ਸੀ ਤੇ ਮੇਰੇ ਹਿਸਾਬ ਨਾਲ ਬੱਚਾ ਇੱਕ ਬੰਨਿਓ ਥੋੜਾ ਜਿਹਾ ਕਿਸੇ ਬੱਚੇ ਨੇ ਚੁੰਘਿਆ ਵਾ।
ਹਾਂ, ਅੱਛਾ ਅੱਛਾ, ਲੈ ਵੀ ਕਰਾ ਦਿਓ ਚੈੱਕ।
ਹਾਂਜੀ ਹਾਂਜੀ, ਹੈ ਬੱਚਾ ਕੋਈ ਛੜ ਮਾਰ ਜੇ, ਕੋਈ ਓਦਾਂ ਵੀਰ ਜੀ ਘੂਰ ਜੇ, ਉਸ ਗੱਲ ਦੀ ਆਪਣੀ ਫੁੱਲ ਗਰੰਟੀ ਆ।
ਆ
ਆਹ ਵੇਖੋ ਬੱਚਾ ਵੇਖੋ ਮਗਰ।
ਠੀਕ ਆ, ਠੀਕ ਆ। ਲਓ ਜੀ, ਵੱਛਾ ਮਗਰ ਕੂਲਾ ਬੱਚਾ ਚੌਂਕ ਦਿਨਾਂ ਦਾ, ਠੀਕ ਆ।
ਹਾਂ ਹਾਂਜੀ
ਤੇ 14 ਕਿਲੋ ਇਹਦੇ ਥੱਲੇ ਦੁੱਧ ਦਾ, ਬੋਲੇ ਚੋਂ ਚਲੋ ਬਾਹਰ ਆ ਗਈ, ਹੁਣ ਦੁੱਧ ਹੀ ਕਵਾਂਗੇ ਆਪਾਂ, ਦੁੱਧ ਬਣਨ ਲੱਗ ਪਿਆ ਕੋਈ ਚੌਂ ਪੰਜਾਂ ਚੌਂ ਦਿਨਾਂ ਦੀ ਸੂਈ ਥੱਲੇ।
ਹਾਂ ਹਾਂਜੀ ਹਾਂਜੀ,
ਤੇ ਝੁੰਗੀ ਵੱਛੀ ਆ, ਬਲੈਕ ਰੰਗ ਆ, ਮੀਡੀਅਮ ਹਾਈਟ ਦੇ ਵਿੱਚ ਆ। ਤੇ ਝੰਡੇ ਆ
ਚਵਾ ਵੀਰ ਜੀ ਵਧੀਆ, ਫਿਰ ਇਹ ਨਹੀਂ ਮੰਨ ਲਓ ਕੋਈ ਚਵਾ ਹੋ ਜਾ ਕੋਈ ਹੋਊਗਾ, ਇਹ ਨਹੀਂ ਵੀ ਮੰਨ ਲਓ।
ਹਾਂ
ਆ ਵੇਖੋ ਆਰਡਰ ਵੇਖੋ ਉਦਾਂ
ਆ। ਤੇ ਕੀ ਮੁੱਲ ਦੀ ਵੀਰ ਦੇਵਾਂਗੇ, ਕਿੰਨੇ ਦੀ?
ਵੀਰ ਜੀ ਵੈੜ ਵੀਰ ਜੀ ਇਹ 45,000 ਦੀ ਦੇ ਦਈਏ।
45 ਦੀ।
ਹਾਂਜੀ ਹਾਂਜੀ, ਦੁੱਧ ਦੇ ਹਿਸਾਬ ਨਾਲ ਤੇ ਵੀਰ ਜੀ 50,000 ਦੀ ਵੱਛੀ ਆ।
ਹਾਂ
ਦੁੱਧ ਬਹੁਤ ਜ਼ਿਆਦਾ ਵਧੀਆ ਵਾ, ਕੋਈ ਚਾਰ ਡੰਗ ਚੋਲੇ ਮੇਰਾ ਵੀਰ ਭਾਵੇਂ 14-15 ਲੀਟਰ ਦੁੱਧ ਬਣਾ ਕੇ ਦਵਾਂਗੇ ਵੀਰ ਜੀ।
ਠੀਕ ਆ। ਹਾਂ,
ਆਰਡਰ ਕੁਆਲਿਟੀ ਵੇਖੋ ਵੱਛੀ ਨੂੰ ਲੱਗੀ ਵੇਖੋ। ਤੇ ਹੈਂ ਛੋਟਾਂ ਕਰਕੇ 43,000 ਦੀ ਦੇ ਦਾਂਗੇ ਵੀਰ ਜੀ ਫਿਰ।
ਕਰਕੇ ਦੇਈਏ ਛੋਟ, ਛੋਟਾਂ ਕਰਕੇ।
ਵੱਛੀ ਬਹੁਤ ਜ਼ਿਆਦੀ ਚੰਗੀ ਆ, ਮੰਨ ਲਓ ਇਹ ਨਹੀਂ ਵੀ ਆ ਤੇ ਚਲੋ ਆਪਣੇ ਕੈਮਰੇ ਕੂਮਰੇ ਤੋਂ ਡਰੀ ਜਾਂਦੀ ਆ ਕੋਈ।
ਹਾਂ
ਮੈਂ ਨਾ ਜੇ ਜਦੋਂ ਵੱਛਾ ਛੱਡ ਕੇ ਵੀਰ ਜੀ ਵੰਗਾ ਪਾ ਕੇ ਥੱਲੇ ਬਹਿ ਜਾਈਏ, ਜੇ ਵੱਛੀ ਲੱਤ ਵੀ ਇੱਥੋਂ ਤੈਂ ਕਰ ਜੇ ਤਾਂ ਵੀ ਆਪਾਂ ਦੇਣਦਾਰ ਹਾਂ ਭਰਾ ਦੇ।
ਹਾਂ, ਦੇਣਦਾਰ ਆ ਭਰਾ ਦੇ। ਲਓ ਵੀ 43 ਦੀ।
ਹਾਂਜੀ, 43 ਦੀ ਦੇ ਦਈਏ ਵੀਰ ਜੀ।
ਲਓ ਜੀ, 43,000 ਦੀ ਆ, ਠੀਕ ਆ ਜੀ।
ਹਾਂ ਹਾਂ ਹਾਂਜੀ, ਹੋ ਜਾਊਗਾ।
ਬਾਕੀ ਫੋਨ ਕਰਿਓ, ਠੀਕ ਆ ਜੀ, ਮਾਨਤਾਨ ਹੋਰ ਵੀ ਹੁੰਦਾ ਰਹਿੰਦਾ, ਬਾਕੀ ਫੋਨ ਕਰ ਲਿਓ।
ਬਹੁਤ ਜ਼ਿਆਦੀ ਚੰਗੀ ਵੀਰ ਜੀ, ਜੇ ਕਿਸੇ ਨੇ ਡੇਅਰੀ ਸਿੰਗਾਂ ਦੇ ਨਹੀਂ ਮੰਨ ਲਾ ਇਹ ਗੱਲ ਹੈਗੀ ਆ, ਵੱਛੀ ਦੇ ਸਿੰਗ ਨਾ ਉਹਦੇ 56-57 ਹਜ਼ਾਰ ਦੀ, ਲੰਮਾਈਆਂ ਵੇਖੋ ਵੱਛੀ ਦੀਆਂ ਕਿੰਨੀਆਂ ਦਬਾਈਆਂ ਤੇ।
ਹਾਂ ਹਾਂ, ਠੀਕ ਆ, ਠੀਕ ਆ।
ਹਾਂਜੀ
ਤੇ ਇਹ ਤੋਂ ਪਹਿਲਾਂ ਤੋਂ ਇੱਕ ਵੀਰ ਝੰਡੇ ਆਪਣੇ ਕੋਲ ਆ ਗਈ ਹੈ ਕੱਚੀ ਅਜੇ, ਕਿੰਨਾ ਕੁ ਟਾਈਮ ਲੈ ਜਾਊਗੀ?
ਹਾਂਜੀ, ਇਹ ਵੀਰ ਜੀ ਇਹਨੇ ਅਜੇ ਤੁਹਾਨੂੰ ਮੈਂ ਦੱਸਣ ਦਿਆ ਵਾ, ਜਿਹੜੀ ਹੁਣ 16 ਤਰੀਕ ਲੰਘ ਕੇ ਗਈ ਆ ਨਾ, ਇਹਦੇ ਨੂੰ ਇਹਨੂੰ ਪੂਰੇ 8 ਮਹੀਨੇ ਹੋਏ ਜੇ।
ਹਾਂ ਠੀਕ ਆ,
ਹਾਂ, ਸੀਲ ਸੂਲ ਬੜੀ ਆ। ਆਹ ਵੇਖੋ, ਆਹ ਵੇਖੋ।
ਕਰਾ ਦਿਓ ਚੈੱਕ, ਠੀਕ ਆ ਜੀ।
ਹਾਂ ਹਾਂਜੀ ਹਾਂਜੀ, ਪੂਰੇ ਐ ਕੋਈ ਫੋੜ ਛਾਂਗ ਕੋਈ ਨਹੀਂ।
ਚਾਰੇ ਥਣ ਪੂਰੇ। ਲਓ ਜੀ, ਚਾਰੇ ਥਾਣਾ, ਕੋਈ ਬੱਚੀ ਕੋਈ ਐਕਸਟਰਾ ਕੋਈ ਫੋੜ ਛਾਂਗ ਨਹੀਂ ਗੀ, ਠੀਕ ਆ।
ਹਾਂਜੀ ਹਾਂਜੀ, ਆਹ ਵੇਖੋ।
ਆਹ ਲਓ ਜੀ, ਠੀਕ ਆ।
ਹਾਂ ਹਾਂ ਤੇ
ਸੋ ਚਾਰੇ ਥਣ ਤੇ ਕ੍ਰੋਸ ਅੰਗ ਦੇ ਵਿੱਚ ਆ, ਕੋਈ ਸਾਹੀਵਾਲ ਦਾ ਕ੍ਰੋਸ ਲਾ ਲੇ।
ਹਾਂਜੀ ਹਾਂਜੀ, ਝੁੰਗੀ ਬਹੁਤ ਚੰਗੀ ਵੀਰ ਜੀ ਵੱਛੀ, ਕੋਈ ਸਿੱਲੀਆਂ ਸੁੱਲੀਆਂ ਬੜੀਆਂ, ਵੇਖੋ ਕੱਦ ਕਾਠਾ ਕਿੱਦਾਂ ਵਾ।
ਬਾਕੀ ਝੁੰਗੀ ਆ ਗਈ ਆ, ਠੀਕ ਆ ਜੀ। ਆ ਇਹ ਪਹਿਲਾਂ ਹੀ ਸੂੰਦੀ ਹੈ ਨਾ, ਪਹਿਲਾਂ ਹੀ ਸੂਣਾ।
ਪਹਿਲਾਂ ਹਾਂਜੀ ਨਹੀਂ ਨਹੀਂ, ਦੂਜਾ ਸੂਣਾ ਵੀਰ ਜੀ ਇਹਨੇ।
ਦੂਜਾ, ਲਓ ਜੀ, ਦੂਜਾ ਸੂਣਾ ਇਹਨੇ, ਠੀਕ ਆ ਸੂਆ।
ਹਾਂ ਦੂਜਾ। ਹਾਂ ਵੇਖੋ,
ਤੇ ਵੱਛੀ ਹਜੇ ਦੋਸਤੋ ਤੁਸੀਂ ਵੇਖੋਗੇ ਕੱਚੀ ਆ।
ਹਾਂ। ਵੇਖੋ। ਹਾਂ।
ਝੰਡੇ ਵੀਰ, ਲੈ ਜਾਓ ਕਿ ਮਹੀਨਾ ਕਿ ਕਿਵੇਂ?
ਮਹੀਨਾ ਲੈ ਜਾਣਾ ਵੀਰ ਜੀ ਇਹਨੇ, ਹੱਸ ਕੇ ਖੜੂਗੀ ਮਹੀਨਾ। ਹਾਂਜੀ।
ਕੋਈ ਜ਼ਿਆਦਾ ਨਜਾਇਜ਼ ਸਮਾਂ ਹੋਰ ਤਾਂ ਨਹੀਂ ਉੱਤੇ ਵੱਧ ਲੈ ਜਾਂਦੀ?
ਨਹੀਂ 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 ਵੀਰ ਜੀ।
ਲਓ ਜੀ, ਮਹੀਨੇ ਕੁ ਦਾ ਸਮਾਂ ਹਜੇ ਬਾਕੀ ਹੈ ਇਹਦਾ ਸੂਣ ਦਾ, ਦੂਜਾ ਸੂਆ।
ਹਾਂ।
ਤੇ ਹਜੇ ਨਾਰਮਲ ਜੀ ਗੱਲ ਕਰੀਏ ਤੇ ਆਉਣ ਵਾਲੇ ਸਮੇਂ ਦੇ ਵਿੱਚ ਲਾਹੇ ਬਣਾਏ ਪੈ ਜੂਗੀ ਕੋਈ ਨੇੜੇ ਜੇ ਆ ਕੇ, ਠੀਕ ਆ।
ਹਾਂਜੀ। ਹਾਂ।
ਇਹ ਮਹੀਨਾ ਕੁ ਮੇਰੇ ਭਰਾਓ ਸਾਂਭਣੀ ਪੈਣੀ ਆ।
ਹਾਂ।
ਮੁੱਲ ਜਾਇਜ਼ ਵਾਜਬ ਰੇਟ ਰਹੂਗਾ ਇਹਦਾ ਪੂਰਾ, ਠੀਕ ਆ ਜੀ।
ਹਾਂ।
ਸੋ ਚਾਰੇ ਥਾਣ, ਦੂਜਾ ਸੂਆ ਵੀਰਾਂ ਦਾ ਵੀ ਇਹ ਸੂਣੀ ਆ।
ਹਾਂ।
ਹਾਂ।
ਕੋਈ ਵੀਰ ਜੀ ਐ ਵੇਖੋ, ਕੋਈ ਉਹੋ ਜਿਹੀ ਨੀ ਗੀ, ਮੰਨ ਲਓ ਆਹ ਵੇਖੋ।
ਛਟਾਕਲ ਨਹੀਂ ਗੀ।
ਦੋ ਕੋਈ ਆ ਵੇਖੋ, ਥਣ ਥੁਣ ਵੀ ਪੂਰੇ ਆ।
ਆਹ।
ਚਲੋ ਡੰਗਰ ਡਰਦਾ ਡੁਰਦਾ ਇਦਾਂ ਨਹੀਂ ਤੇ ਤੁਹਾਨੂੰ ਪਤਾ ਕੌਣ ਫੜਾਉਂਦੀ ਆ।
ਹਾਂ।
ਐ ਪੂਰਾ ਮੰਨ ਲਓ ਇਹ ਗੱਲ ਹੈਗੀ ਆ।
ਹਾਂ।
ਹਾਂ, 35-36 ਹਜ਼ਾਰ ਦੀ ਵੱਛੀ ਆ, ਵੇਖੋ ਵੀਰ, ਚਾਰੇ ਥਣ ਐ ਵਧੀਆ।
ਹਾਂ।
ਕੋਈ ਗੱਲ ਨੀ ਗੀ।
ਕੀ ਮੁੱਲ ਦੀ ਆ ਵੀਰ?
ਮੁੱਲ ਵੀਰ ਜੀ ਚੱਲ ਤੂੰ ਹੀ ਦੱਸ ਦੋ, ਤੂੰ ਹੀ ਦੱਸ ਦੋ।
ਜਾਇਜ਼ ਜਾਇਜ਼ ਦੇ ਦਈਏ।
ਜੈ ਤੁਸੀਂ ਦੱਸ ਦੋ, ਇਹ ਗੱਲ ਹੈਗੀ ਆ ਜਿਹਦਾ ਤੁਹਾਡੇ ਕੋਲ ਕਰਾਈਏ ਵੱਛੀ ਦਾ ਮੁੱਲ।
ਹਾਂ, ਮੇਰੇ ਤੋਂ ਕਰਾਈਏ।
ਹਾਂ, ਜਿੰਨੇ ਦੀ ਤੁਸੀਂ ਕਹਿ ਦੋਗੇ ਓਨੇ ਦੀ ਦੇ ਦਾਂਗੇ ਆਪਾਂ ਯਾਰ।
ਹਾਂ। ਲੈ ਵੀ ਝੰਡੇ ਵੀਰ।
ਹਾਂ।
ਚਲੋ ਡਿਮਾਂਡ ਕੁਝ ਵੀ ਕਰਾ ਲਓ ਵੀਰ, ਹੈ ਮਤਲਬ ਓਰੀਜਨਲ ਮਹੀਨਾ, ਕਿਉਂਕਿ ਇੱਥੇ ਆਣ ਕੇ ਕਹਿਣਾ ਨਜਾਇਜ਼ ਕੋਈ ਸਾਂਭ ਸੰਭਾਲਣਾ ਪਵੇ ਕਿਸੇ।
ਮਹੀਨਾ ਵਾ ਵੀਰ ਜੀ, ਚਲੋ ਇਹ ਗੱਲ ਹੈਗੀ ਆ, ਕੋਈ 10 ਦਿਨ, ਵੀਰ ਜੀ ਕੋਈ 10 ਦਿਨ ਉੱਤੇ ਥੱਲੇ ਵੀ ਹੋ ਸਕਦਾ।
ਹਾਂ, ਚਲੋ 8-10 ਦਿਨਾਂ ਦੀ ਗੱਲ ਹੋਰ ਆ।
ਠੀਕ ਹੈ ਨਾ ਗੱਲ? ਇਹ ਨਹੀਂ ਵੀ ਮੰਨ ਲਾ ਇਹ ਗੱਲ ਹੈਗੀ ਆ ਵੀ ਅਜੇ ਨੂੰ 2.5 ਮਹੀਨੇ ਹੋ ਤੇ ਆਪਾਂ ਆਖੀ ਜਾਵਾਂਗੇ।
ਹਾਂ, ਕੋਈ ਮਹੀਨਾ ਆਪਾਂ ਕਿਹਾ ਮਹੀਨੇ ਦਾ ਕੋਈ ਮੰਨ ਕੇ ਡੇਢ ਡੇਢ ਦੇ ਅੰਦਰ ਬਾਹਰ ਮੰਨ ਲਏ।
ਹਾਂ ਵੀਰ ਜੀ, ਆ ਮੰਨ ਲਓ ਇਹ ਗੱਲ ਹੈਗੀ ਜਿਹੜੀ 16 ਤਰੀਕ ਆ ਨਾ, ਇਹਦੇ ਨੂੰ ਤੁਹਾਨੂੰ ਮੈਂ ਦੱਸਣ ਦਿਆਂ ਗੱਲ, ਇਹਨੂੰ ਉਹਨਾਂ ਹੈ ਵੀ ਪੂਰੇ 8 ਮਹੀਨੇ ਹੋਏ ਆ।
ਆ ਹਾਂ
ਆ 16 ਨੂੰ ਅੱਜ ਵੀ 21 ਆ।
ਹਾਂ,
ਠੀਕ ਹੈ ਨਾ ਗੱਲ? ਬਾਕੀ ਇਹ ਗੱਲ ਹੈਗੀ ਤੁਸੀਂ ਮਹੀਨਾ ਹੀ ਮਹੀਨਾ ਸਵਾ ਮਹੀਨਾ ਲਾਓ ਇਹਦਾ।
ਦੇ ਕੇ ਕਰ ਦਈਏ ਮਨ ਵੀਹੋਂ ਅੰਦਰ ਦੇ ਦਈਏ।
ਹੈਂ, ਜਿੱਥੇ ਤੁਸੀਂ ਜੋ ਤੁਸੀਂ ਆਖ ਦੋਗੇ 20 ਅੰਦਰ ਦੇ ਦਿਓ, ਜਿੱਥੇ ਮਰਜ਼ੀ ਭਾਵੇਂ ਜਿੱਥੇ 15 ਤੋਂ ਅੰਦਰ ਦੇ ਦਿਓ, 20 ਤੋਂ ਅੰਦਰ ਦੇ ਦਿਓ, ਇਹ ਤੁਹਾਡੀ ਖੁਸ਼ੀ ਆ।
ਹਾਂ, ਲੈ ਵੀ ਕੋਈ ਗੱਲ ਨਹੀਂ। ਨਹੀਂ ਨਹੀਂ, ਚਲੋ ਤੁਸੀਂ ਵੀ ਲਿਆਂਦੀ ਜੇ।
ਹਾਂ ਹਾਂ ਬਸ ਇਹ
ਇਹ ਦੋਸਤੋ ਚਲੋ ਗੱਬਣ ਤਿਆਰੀ ਤੇ ਮੰਨੋ, ਭਾਵੇਂ ਕੋਈ ਮਹੀਨਾ ਮੰਨ ਲਓ, ਕੋਈ ਡੇਢ ਮੰਨ ਲਓ ਘੱਟੋ ਘੱਟ, ਵੀ ਨਾ 10 15 ਦਿਨ 12 ਦਿਨ ਉੱਤੇ ਵੀ ਲੈ ਕੇ ਜਾ ਸਕਦੀ ਆ।
ਹਾਂ ਹਾਂ
ਤੇ ਝੰਡੇ ਵੀਰ ਜਾਣਦੀ ਆ, ਕੋਈ 18 ਦੇ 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 ਫਿਰ।
ਹੈਂ ਨਾ 18 ਵੀਰ ਜੀ, 15,000 ਦੀ ਵੱਛੀ ਦੇ ਦਾਂਗੇ।
18। ਲਓ ਜੀ 15,000 ਦੇ, ਠੀਕ ਆ, 15,000 ਦੀ।
ਚਲੋ 15,000 ਦੀ ਵੱਛੀ ਵੀਰ ਜੀ ਦੇ ਦਾਂਗੇ।
ਹਾਂ
ਕੋਈ 10 ਦਿਨ ਵੀਰ ਪੱਠੇ ਪਾ ਲੂ ਤੇ ਕੋਈ FD ਇੰਨੇ ਚਿਰ ਚ ਨਹੀਂ ਜੇ ਡਬਲ ਹੋਣੀ ਜਿੰਨੇ ਚਿਰ ਚ ਇਹ FD ਜੇ।
ਹਾਂ, ਠੀਕ ਆ ਜੀ। ਬਾਕੀ ਗੱਬਣ ਚੈੱਕ ਦੀ ਉਹ ਤੁਹਾਡੀਆਂ ਗਰੰਟੀਆਂ ਤਸੱਲੀਆਂ।
ਹਾਂਜੀ ਹਾਂਜੀ, ਉਹ ਵੀਰ ਜੀ ਗਰੰਟੀ ਫੁੱਲ ਆ, ਕੋਈ ਡਾਕਟਰ ਲੈ ਆਵੇ ਭਾਵੇਂ ਚੈੱਕ ਕਰਾ ਲੇ।
ਲਓ ਜੀ ਸਿੱਧੀ 15,000 ਦੀ।
ਹਾਂ ਹਾਂਜੀ ਹਾਂਜੀ।
ਇੱਧਰ ਇੱਕ ਝੋਟੀ ਵਿਖਾਉਣੇ ਆ ਤੁਹਾਨੂੰ।
ਹੂੰ।
ਇਹ ਵੀ ਵੀਰ ਝੰਡੇ ਕਿਵੇਂ ਪਲੂਣ ਕਿ ਦੂਜਾ?
ਇਹ ਪਲੂਣ ਆ ਵੀਰ ਜੀ ਝੋਟੀ।
ਲਓ ਜੀ ਪਹਿਲਾ ਸੂਆ ਝੋਟੀ ਤੇ ਇੱਕ ਰੰਗ ਕਾਲੀ ਸ਼ਾਹ,
ਹਾਂ, ਪਹਿਲਾ ਸੂਆ ਤੇ ਹਾਂਜੀ ਤੇ ਹਾਂ, ਸਫਾਈਆਂ ਤੇ ਵੀਰ ਜੀ ਸਫਾਈਆਂ ਤੇ ਸੁਭਾਅ ਐਡਾ ਵਧੀਆ ਕਰਮ ਵਾਲੀ ਦਾ ਵੀ ਬਹੁਤ ਜ਼ਿਆਦਾ ਵਧੀਆ।
ਕਰੋ ਚੈੱਕ। ਹਾਂ, ਵੀ ਸਭ ਕੁਝ ਚੰਗਾ ਹੀ ਚੱਕੀ ਫਿਰਦੀ ਕਰਮ ਵਾਲੀ ਨਾ, ਸਫਾਈਆਂ ਤੇ ਸੁਭਾਅ ਗੱਲਾਂ ਹੀ ਖਤਮ ਹੋਈਆਂ ਪਈਆਂ ਨੇ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ, ਕੱਟਾ ਕੱਟਾ ਵੀਰ ਜੀ।
ਮਗਰ ਕਟਾ ਇਹਦੇ। ਤੇ ਇਹ ਵੀਰ ਝੰਡੇ ਮਤਲਬ ਮਹੀਨੇ ਕੁ ਦੀ, ਡੇਢ ਕੁ ਦੀ ਆ,
ਨਹੀਂ ਵੀਰ ਜੀ, ਮਹੀਨਾ ਨਹੀਂ ਇਹਨੂੰ ਅਜੇ ਹੋਇਆ, ਇਹਨੂੰ 20 ਕੁ ਦਿਨ ਹੋ ਗਏ ਹੋਣਗੇ ਵੀਰ ਜੀ ਸੂਈ ਨੂੰ ਇਹਨੂੰ।
ਅੰਦਰ ਬਾਹਰ ਹੀ ਹੈ। ਲਓ ਜੀ 20 ਕੁ ਦਿਨਾਂ ਦਾ ਬੱਚਾ ਵੀ ਤੁਹਾਨੂੰ ਦਿਖਾਵਾਂਗੇ।
ਹਾਂ ਵੇਖੋ ਬੱਚਾ। ਹਾਂ ਤੇ
ਕੱਟਾ ਮਗਰ। ਦੁੱਧ ਕਿੰਨੇ ਕੁ ਤੇ ਚੱਲਣ ਡਈ ਹੈ?
ਵੀਰ ਜੀ ਦੁੱਧ ਹੁਣ ਇਹਦੇ ਕੋਲੇ 9 ਕਿਲੋ ਹੈਗਾ, 8.5 ਕਿਲੋ ਦੀ ਵੀਰ ਜੀ ਫੁੱਲ ਗਰੰਟੀ ਆ।
ਲਓ ਜੀ 8.5 ਕਿਲੋ ਦੀ, 8.5 ਕਿਲੋ ਦੀ ਗਰੰਟੀ ਆ ਦੋਸਤੋ ਪੂਰੀ, ਠੀਕ ਆ ਜੀ।
ਹਾਂਜੀ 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 ਹਾਂਜੀ, ਆ ਵੇਖੋ ਕੱਟੀ ਵੀਰ ਜੀ, ਵੇਖੋ ਮੰਨ ਲਓ ਇਹ ਗੱਲ ਹੈਗੀ ਆ, ਸਫਾਈਆਂ ਤੇ ਸੁਭਾਅ ਵੇਖੋ ਕੱਟੀ ਨੂੰ ਕਿੱਡਾ ਵਧੀਆ ਲੱਗਾ, ਚਵਾਈਆਂ
ਰੰਗ ਬਲੈਕ, ਜੈਡ ਬਲੈਕ।
ਹਾਂ।
ਕੋਈ ਥਣ ਵੀਰ ਜੀ ਇਹ ਗੱਲ ਹੈਗੀ ਆ, ਕੋਈ ਮਾੜਾ ਮੋੜ ਛੱਟਾ ਵੀ ਲਾ ਦੇ। ਆ ਵੇਖੋ, ਇੱਧਰ ਵੇਖੋ, ਆ ਵੇਖੋ, ਆ ਵੇਖੋ, ਦੋ ਦੇ ਦੰਦ ਜੇ ਕੱਢਣ ਦਈ ਆ ਵੇਖੋ ਹੈ।
ਹਾਂ, ਕਰਾ ਦੋ ਚੈੱਕ। ਹਾਂ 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 ਹਾਂ, ਬਿਲਕੁਲ ਬਿਲਕੁਲ।
ਹਾਂ, ਆ ਵੇਖ ਹੈ।
ਹਾਂ ਜੀ, ਹਾਂ।
ਤੇ ਬਾਕੀ ਇਹ ਆ ਵੀ ਕੁਆਲਿਟੀ ਵੇਖੋ।
ਸੋ ਬਹੁਤ ਪਿਆਰੀ ਕੱਟੀ ਆ, ਠੀਕ ਆ ਜੀ।
ਹਾਂ
8.5 ਕਿਲੋ ਦੁੱਧ ਇਹਦੇ ਥੱਲੇ ਹੁਣ ਮੌਕੇ ਤੇ ਮੌਜੂਦ ਆ।
ਹਾਂ,
ਕੱਟਾ ਮਗਰ ਆ, ਕੋਈ 20 ਦੀ 22 25 ਦਿਨਾਂ ਦੀ ਹੱਦ ਲਾ ਲਿਓ, ਮਹੀਨੇ ਦੇ ਅੰਦਰ ਬਾਹਰ ਹੀ ਇਹਨੂੰ ਸੂਈ ਨੂੰ ਹਜੇ ਸਮਾਂ ਹੋ ਗਿਆ।
ਹਾਂਜੀ, ਹਾਂ ਹਾਂ
ਥੋੜਾ ਲਾਗਿਓ ਤੁਹਾਨੂੰ ਥਣ ਵਿਖਾ ਦਿੰਨੇ ਆ, ਆ ਚੈੱਕ ਕਰਾ ਦਿਓ ਜੀ।
ਹਾਂ, ਆ ਵੇਖੋ, ਬਹੁਤ ਜ਼ਿਆਦੀ ਚਵਾਈ ਵੀਰ ਜੀ ਚੰਗੀ ਆ, ਕਿਤੇ ਕੋਈ ਛੱਟਾ ਵੀ ਥਣ ਦਾ ਲਾ ਜੇ ਨਾ ਤਾਂ ਵੀ ਇਨਾਮ ਦਵਾਂਗੇ ਆਪਾਂ, ਜੇ ਕੋਈ ਨੁਕਸ ਕੱਢ ਜੇ ਚਵਾਈ ਦੇ ਵਿੱਚ ਵੀਰ ਜੀ।
ਆ ਲੈ, ਆ ਦੇ। ਹਾਂ, ਚਲੋ ਜੀ, ਠੀਕ ਆ ਠੀਕ ਆ।
ਹਾਂਜੀ ਹਾਂਜੀ,
ਲਓ ਵੀ ਸਾਫ ਸੁਥਰਾ ਜਾਨਵਰ ਆ, ਬਿਲਕੁਲ ਚੰਗੀ ਝੋਟੀ ਆ।
ਹੂੰ
ਤੇ ਬਾਕੀ ਪਿੱਠ ਪੁੜਾ ਤੁਸੀਂ ਦੇਖ ਹੀ ਲਿਆ, ਠੀਕ ਆ ਜੀ। ਛੋਟਾ ਸਿੰਗ, ਪੂਰਾ ਗੋਲ ਛੋਟਾ ਸਿੰਗ ਰਿੰਗ ਆ ਵਿਖਾ ਦਿਓ ਇੱਕ ਵਾਰੀ ਫਿਰ ਬੈਕ ਸਾਈਡ ਤੋਂ, ਪਤਾ ਲੱਗ ਜਾਊਗਾ ਭਰਾਵਾਂ ਨੂੰ।
ਹਾਂ, ਹਾਂਜੀ,
ਆ ਦਿਖਾ ਦਿਓ, ਆ ਦਿਖਾ ਦਿਓ।
ਬਹੁਤ ਜ਼ਿਆਦੀ ਚਵਾਈ ਫਿਰ ਵੀਰ ਜੀ ਪਹਿਲਣਾ ਨਾ ਮੰਨ ਲਓ ਕੱਪ 'ਚ ਚੋਈ ਦੀਆਂ ਵਾ, ਇਹਦੇ ਕਰਮਾਂ ਵਾਲੀ ਦਾ ਮੈਂ ਨਾ ਵੀ ਏਡੀ ਕਰਤੂਤ ਆ, ਬਹੁਤ ਜ਼ਿਆਦੀ ਕਰਤੂਤ ਵਾਲੀ ਝੋਟੀ ਆ।
ਠੀਕ ਆ। ਤੇ ਇਹ ਵੀਰ ਝੰਡੇ ਕਿੰਨੇ ਦੀ ਦੇ ਰਹੇ ਅੱਜ ਆਪਾਂ?
ਹਾਂਜੀ ਹਾਂਜੀ, ਕੋਈ ਵੀਰ ਜੀ ਮੁੱਲ ਇਹਦਾ ਕੋਈ ਭਾਵੇਂ 10 ਕਰ ਲਈਏ ਤੇ ਭਾਵੇਂ ਇੱਕ 15 ਕਰ ਲਈਏ, ਇੱਕ 5 ਵੀਰ ਜੀ।
ਹਾਂ, 1.5 ਦੀ।
ਹਾਂ,
ਹੌਲੀ ਆ ਝੋਟੀ, ਅੰਦਰ ਆਣ ਕੇ ਦਈਏ ਲੱਖੋਂ, ਅੰਦਰ ਆਣ ਕੇ ਦਈਏ।
ਹੈਂ, ਮੈਂ ਨਾ ਹੌਲੀ ਏਡੀ ਨਹੀਂ ਜੇ ਝੋਟ ਕੱਟੀ, ਬਹੁਤ ਜ਼ਿਆਦੀ ਚੰਗੀ ਜੇ ਵੇਖ ਲਓ, ਦੋਂਦੀਆਂ ਕੱਟੀਆਂ ਚੌਕੀਆਂ ਸਵਾਉਣੀਆਂ ਹੈ।
ਬਹੁਤ ਹੀ ਚੰਗੀ ਵੀ ਆ, ਚੰਗੀ ਵੀ ਆ, ਪਰ ਚਲੋ ਇਹਨਾਂ ਵੀ ਪਹਿਲਾ ਸੂਆ ਸੂਈ ਆ।
ਹਾਂ ਤੇ
ਦੁੱਧ 8 ਦਿੱਤੀ ਜਾਵੇ, 9 ਦਿੱਤੀ ਜਾਵੇ, ਚੰਗੀ ਸੇਵਾ ਦਾ 9.5 10 ਦਿੱਤੀ ਜਾਵੇ।
ਹਾਂ,
ਚਲੋ ਬਾਅਦ ਦੀ ਗੱਲ, ਹੁਣ ਆਪਾਂ ਤਾਂ 8.5 ਚਵਾਉਣਾ, ਉਹ ਹਿਸਾਬ ਨਾਲ ਆਪਾਂ ਜਾਇਜ਼ ਕਰਕੇ ਦੇ ਦਈਏ।
ਹਾਂਜੀ ਹਾਂਜੀ, ਆਪਾਂ ਵੀਰ ਜੀ ਹਾਂ ਬਸ।
ਆਹ
ਤੇ ਚੱਲ ਇਹ ਗੱਲ ਹੈਗੀ ਆ ਵੀ 1000 ਛੱਡ ਦਾਂਗੇ ਫਿਰ ਵੀਰ ਜੀ ਤੁਹਾਡੇ ਕਹਿਣ ਦਾ ਲੱਖ ਅੰਦਰ ਆਣ ਕੇ ਜੇ ਤੁਸੀਂ ਆਖਿਆ ਨਾ ਤੇ 1000 ਛੱਡ ਦਈਏ।
ਅੰਦਰ ਅੰਦਰ ਆਣ ਕੇ ਜੇ ਆਖਿਆ ਜੇ ਫਿਰ ਹਜ਼ਾਰ ਹੀ ਛੱਡਣਾ ਨਾ।
ਆਹ 1000 ਇਹ ਗੱਲ ਹੈਗੀ ਫਿਰ ਅੰਦਰ ਹੀ ਅੰਦਰ ਹੀ ਆ ਤੇ ਅੰਦਰ ਹੀ ਕੱਟੀ ਵੀਰ ਜੀ 10 ਦੀ ਆ, ਠੀਕ ਆ ਨਾ, 5-10 ਦੀ ਕੱਟੀ ਹੱਸ ਕੇ ਹੈਗੀ, ਕਿਉਂ ਕੱਦ ਵੀ ਪੂਰਾ ਜੇ ਕੱਟੀ ਨੂੰ ਵੇਖੋ, ਸਫਾਈਆਂ ਵੇਖੋ, ਚੱਡਾ ਵੇਖੋ, ਸੀਲੀਆਂ ਦੇ ਇੰਨੀਆਂ ਬੱਚੇ ਤੇ ਤੁਹਾਨੂੰ ਦੱਸਣ ਦਿਆਂ ਗੱਲ, ਫਿਰ ਕੋਈ ਛੱਡੀ ਨਹੀਂ ਵੀਰ ਜੀ, ਚੋਈ ਚਵਾਈ ਆ ਸਵੇਰ ਦੀ।
ਹਾਂ ਬਿਲਕੁਲ, ਹਾਂ ਆ ਬਿਲਕੁਲ ਬਿਲਕੁਲ ਬਿਲਕੁਲ। ਹਾਂ ਠੀਕ ਆ।
ਹਾਂਜੀ ਹਾਂਜੀ, 7 ਵਜੇ ਦੀ, 6-7 ਵਜੇ ਦੀ ਜਿਹੜੀ ਆ ਕੱਟੀ ਚੋਈ ਆ।
ਲਓ ਜੀ, ਠੀਕ ਆ ਜੀ।
ਹਾਂਜੀ ਹਾਂ,
ਬਾਕੀ ਦੋਂਦੀਆਂ ਦੇ ਵਿੱਚ ਕੱਟੀ ਆ, ਦੋਂਦੀ ਕੱਟੀ ਆ, ਛੋਟਾ ਸਿੰਗ, ਕਰੋ ਸੰਪਰਕ, ਮਗਰ ਕੱਟਾ ਤੇ ਲੱਖੋਂ ਵੀਰ ਦਾ ਮਾਨਤਾਨ ਕਰਾਂਗੇ।
ਹਾਂਜੀ ਹਾਂਜੀ, ਉਹਨੂੰ ਹਾਂ ਤੇ
ਹਾਂ, ਮਾਰ ਦਈਏ ਛਾਲ ਵੱਜਦੀ ਤੇ ਦਿਲ ਖੁਸ਼ ਕਰ ਗਏ ਕਿ ਹਾਂ ਕੋਈ 90 98 ਵਾਲੇ ਚੱਕਰਾਂ 99 ਵਾਲੇ ਚੱਕਰਾਂ 'ਚ ਨਾ ਪਈਏ, ਕੋਈ ਜਾਇਜ਼ ਕਰਕੇ ਦੇ ਦਈਏ।
ਜਾਂ ਹੈ ਜ਼ਿਆਦਾ ਮੁੜ ਕੇ ਫਿਰ ਇਹ ਗੱਲ, ਹਾਂ ਚਲੋ ਇਹ ਗੱਲ ਹੈਗੀ ਜੇ ਤੁਸੀਂ ਗੱਲ ਆਖੀ ਨਾ ਵੀਰ ਜੀ, ਹਾਂ ਨਾ ਕੋਈ ਘਾਟਾ ਵਾਧਾ ਨਹੀਂ ਹੋਣਾ, 96,000 ਦੀ ਕੱਟੀ ਦੇ ਦਾਂਗੇ।
ਹਾਂ ਹਾਂ, ਲਓ ਜੀ 96,000 ਦੀ, ਠੀਕ ਆ ਠੀਕ ਆ।
ਹਾਂ, ਬਾਕੀ ਇਹ ਗੱਲ ਹੈਗੀ ਬਿਲਕੁਲ ਜਾਇਜ਼ ਤੋਂ ਜਾਇਜ਼ ਜਿਹੜਾ ਵਾ ਨਾ।
ਸੋ 96,000 ਦੀ ਮਿਲ ਜੂ ਫਾਈਨਲ।
ਹਾਂ ਹਾਂਜੀ
ਇੱਧਰ ਇੱਕ ਮੱਝ ਵਿਖਾ ਦਈਏ, ਤੋਕੜ ਨਿਰੀ ਆ, ਖਾਸ ਤੋਕੜ ਆ, ਕੋਈ ਅੱਗੇ ਬਣੀ ਸੌਰੀ ਤੇ ਨਹੀਂ?
ਹਾਂਜੀ ਹਾਂਜੀ, ਬਣੀ ਬਣੀ ਸੌਰੀ ਹੈਗੀ ਆ ਵੀਰ ਜੀ।
ਅੱਛਾ
ਹਾਂਜੀ ਹਾਂਜੀ, ਇਹਨੂੰ ਆਪਾਂ ਪਰਸੋਂ, ਹਾਂਜੀ ਪਰਸੋਂ ਚੌਥ ਵੀਰ ਜੀ ਤੇ ਆਪਣੇ ਮੰਨ ਲਓ ਇਹ ਗੱਲ ਹੈਗੀ ਆ ਵੀ ਨਵੇਂ ਦੁੱਧ ਹੋਈ ਪਰਸੋਂ ਚੌਥ ਆਪਣੇ ਕੋਲ ਹੀ ਹੋਈ ਆ।
ਠੀਕ ਆ। ਲਓ ਜੀ, ਹਜੇ ਪਰਸੋਂ ਹੀ ਨਵੇਂ ਦੁੱਧ ਰਲੀ ਆ, ਨਿਕਲ ਆਊਗੀ ਕੱਲ ਨੂੰ, ਕਿਸਮਤ ਕਿਸੇ ਭਰਾ ਦੀ ਲੱਗਿਆ ਪਸ਼ੂ, ਚਲੋ ਨਿਕਲਣਾ ਵੀ ਚਾਹੀਦਾ।
ਹਾਂ ਹਾਂ,
ਇਹਦੇ ਥੱਲੇ ਵੀਰ ਝੰਡੇ ਦੁੱਧ ਕਿੰਨਾ ਚਵਾਵਾਂਗੇ?
ਦੁੱਧ ਵੀਰ ਜੀ ਇਹਦੇ ਕੋਲੇ ਆਪਾਂ 5-6 ਕਿਲੋ ਦੁੱਧ ਆ ਜਿਹੜਾ ਹੁਣ ਚੋ ਲੈਣਾ ਵਾ।
5-6 ਕਿਲੋ।
ਨਾ ਥੋੜੀ ਚਲੋ ਇੰਨਾ ਵਾ ਵੀ ਹੈ ਥੋੜੀ ਜਿਹੀ ਲਿੱਸੀ ਜੇ ਤੇ ਉਤਰਾ ਮੈਂ ਨਵੀਂ ਜੇ ਰੱਜਦੀ।
ਹਾਂ, ਪਿੰਡਿਓਂ ਲਸੇਰੇ ਪਣ ਦੇ ਵਿੱਚ ਆ ਤੇ 5-6 ਕਿਲੋ ਦੁੱਧ ਮਿਲੀ ਜਾਂਦੀ ਪਹਾੜੇ ਤੇ।
ਹਾਂਜੀ ਤੇ ਹਾਂਜੀ ਹਾਂਜੀ, ਵਧੀਆ ਵਧੀਆ।
ਲਓ ਜੀ, ਪਹਾੜੇ ਤੇ ਮਿਲਦੀ ਆ, ਬਰੀਕ ਬਿਲਕੁਲ ਪਿੰਡਾ ਪਤਲਾ, ਇਹਨੂੰ ਆਂਦੇ ਆ ਪਿੰਡਾ ਪਤਲਾ, ਹਨਾ।
ਹਾਂ ਹਾਂ, ਹਾਂਜੀ ਹਾਂਜੀ। ਹਾਂ, ਤੇ ਬਹੁਤ ਚਵਾਈ ਵੀ ਵੀਰ ਜੀ ਬਹੁਤ ਵਧੀਆ ਚੰਗੀ ਚਵਾਈ ਲੱਗੀ ਇਹਨੂੰ।
ਵੇਖੋ, ਹਾਂ
ਹਾਂਜੀ, ਬਹੁਤ ਜ਼ਿਆਦੀ ਵਧੀਆ ਚਵਾਈ ਆ। ਤੇ
ਲੈ ਵੀ ਠੀਕ ਆ ਜੀ।
ਹਾਂ, ਬੱਚਾ ਵੀ ਹੈ।
ਨੈਟ ਵੀਰ ਝੰਡੇ ਕਸਰਾਂ ਕੁਸਰਾਂ ਪੂਰੀਆਂ ਕੱਢ ਕੇ 5 ਕਿਲੋ ਦੁੱਧ ਹੋਊਗਾ ਵੈਸੇ।
5 ਕਿਲੋ ਦੁੱਧ ਹੈਗਾ ਵੀਰ ਜੀ, 5 ਕਿਲੋ ਤੋਂ ਨਹੀਂ ਥੱਲੇ।
ਅੱਛਾ, ਲਓ ਜੀ, 5 ਕਿਲੋ ਦੁੱਧ ਇਹਦੇ ਥੱਲੇ ਦੋਸਤੋ।
ਹਾਂਜੀ ਹਾਂਜੀ। ਹਾਂ
ਤੋਕੜ ਮੱਝ ਆ, ਅੱਗੇ ਬਣੀ ਆ।
ਹਾਂ
ਜਿਹੜੇ ਮੇਰੇ ਭਰਾ ਚਲੋ ਪੈਸੇ ਘੱਟ ਖਰਚ ਕਰਨਾ ਚਾਹੁੰਦੇ ਆ, ਰੇਟ ਜਾਇਜ਼ ਮਿਲ ਜੂਗੀ।
ਹਾਂ
ਚਲੋ ਥੋੜਾ ਜਿਹਾ ਸਾਰੇ ਭਰਾਵਾਂ ਨੂੰ ਮਹਿਸੂਸ ਹੋਣਾ ਹੀ ਆ ਵੇਖ ਕੇ ਵੀ ਜਿਹੜੀ ਚੀਜ਼ ਹੈਗੀ ਉਹ ਦਿਸਦੀ ਪਈ, ਉਹ ਦੱਸਣੀ ਵੀ ਜ਼ਰੂਰੀ ਆ ਵੀ ਲਸੇਰੇਪਣ ਦੇ ਵਿੱਚ ਆ।
ਹਾਂ,
ਥੋੜਾ ਜਿਹਾ ਹੱਥ ਹੁੱਥ ਫਿਰ ਗਿਆ ਕਰਮ ਵਾਲੀ ਨੂੰ, ਘਿਓ ਥੰਦਾ ਚੜ ਗਿਆ ਆ, ਪੱਠਾ ਡੱਕਾ ਮੇਨਟੇਨ ਕਿਸੇ ਭਰਾ ਨੇ ਪਾਇਆ ਤੇ ਚਲੋ ਬਣ ਜਾਊਗੀ।
ਹਾਂਜੀ ਹਾਂਜੀ।
ਕੱਦ ਕੁੱਦ ਕੱਦ ਵੱਡਾ।
ਬਹੁਤ ਭਰ ਜਾਣੀ ਵੀਰ ਜੀ। ਮੈਂ ਆ ਚਲੋ ਉਹਨਾਂ ਘਰਦਿਆਂ ਨੇ ਆਖਿਆ ਵੀ ਤੀਜਾ ਸੂਆ ਵਾ, ਚਲੋ ਬਾਕੀ ਕੋਈ ਆਪਦੀ ਪਰਖ ਲਾ ਲੇ।
ਹਾਂ
ਬਾਕੀ ਮੈਂ ਨਵੀਂ ਪੈਰ ਪੱਖੋਂ ਮੂੰਹ ਪੱਖੋਂ ਸਾਰੀ ਮੈਂ ਨਵੀਂ ਲੱਗਦੀ ਆ, ਕੋਈ ਸਰੀਰ ਨਹੀਂ ਢਲਿਆ, ਥੋੜਾ ਜਿਹਾ ਹੈ ਥੋੜੀ ਜਿਹੀ ਤੁਹਾਨੂੰ ਪਤਾ ਲਿੱਸੀ ਆ।
ਹਾਂ, ਠੀਕ, ਬਿਲਕੁਲ ਸਾਂਭ ਸੰਭਾਲ ਕਰਕੇ ਥੋੜੀ ਜਿਹੀ ਆ।
ਹਾਂਜੀ ਹਾਂਜੀ। ਤੇ ਵੀਰ ਜੀ ਇਹ ਕੱਟੀ ਵੀ ਹੈਗੀ ਜਿਹਦੇ ਮਗਰ, ਦੇ ਦਾਂਗੇ ਆਪਾਂ, ਉਹ ਬਾਹਰ ਵੱਜੀ ਆ।
ਇਹ ਝੰਡੇ ਕੀ ਮੁੱਲ ਦੀ ਦੇ ਦਈਏ? ਵਾਹ, ਅੱਛਾ ਠੀਕ, ਹੌਲੀ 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 ਆਫਰ ਜਿਹੜੇ ਕੱਢਣ ਡਿਆ ਵੀਰ।
ਹਾਂ ਆਹੋ, ਠੀਕ ਹੈ ਨਾ ਗੱਲ। ਹਾਂ, 45,000 ਦੀ ਦੇ ਦਈਏ।
ਇਹਦੀ ਮਗਰ ਕੱਟੀ ਆ 45 ਦੀ, ਕੱਟੀ ਵੀ ਮਗਰ ਚੰਗੀ ਆ।
ਹਾਂਜੀ, 45 ਦੀ। ਕੱਟੀ ਵੀ ਚੰਗੀ ਆ ਵੀਰ ਜੀ, ਵਧੀਆ ਕੱਟੀ ਆ।
ਠੀਕ ਆ ਜੀ, 42 ਦੀ ਜਾਣਦੇ।
ਹਾਂ ਹਾਂ, ਚਲੋ 42 ਦੀ ਦੇ ਦਿਓ, ਦੇ ਦਿਓ 42 ਦੀ, 42 ਦੀ ਦੇ ਦਿਓ।
ਲਓ ਜੀ, 42 ਦੀ ਲੈ ਜਾਓ ਜੀ। ਬਾਕੀ ਚਲੋ ਵਜਨ ਲੋਡ ਦੇ ਵਿੱਚ ਹੀ ਆ, ਕੱਦ ਕੁੱਦ ਪੂਰਾ ਵੱਡਾ।
ਹਾਂ, ਕੱਟੀ ਵੀ ਹੈਗੀ ਵੀਰ ਜੀ ਚੰਗੀ, ਪਲੀ ਪਲੋਸੀ ਆ ਮਗਰ ਆਪਾਂ
ਹਾਂ, ਕੱਟੀ ਆ ਮਗਰ ਜ਼ਿਆਦਾ ਨੇ 5-6 ਹਜ਼ਾਰ ਦੀ ਕੱਟੀ ਆ, ਇਹੋ 35-36 ਹਜ਼ਾਰ ਦੀ ਪੈਣੀ ਕਿਸੇ ਨੂੰ।
ਹੈਗੀ ਹੈਗੀ ਵੀਰ ਜੀ ਹੈਗੀ ਆ, ਇਹ ਇੰਨੇ ਦੀ ਬਹਿਣੀ ਵੀਰ ਜੀ, ਸਹੀ ਗੱਲ ਆ।
ਤੇ ਇੱਧਰ ਦੋ ਆਪਣੇ ਕੋਲ ਝੰਡੇ ਵੀਰਾ ਵਹਿੜਾਂ ਆ ਗਈਆਂ ਨੇ।
ਹਾਂ ਹਾਂਜੀ
ਇੱਕ ਸਾਹੀਵਾਲ ਤੋਂ ਸ਼ੁਰੂਆਤ ਕਰ ਲਾ ਇੱਧਰਲੇ ਪਾਸਿਓਂ, ਸਾਹੀਵਾਲ ਤਾਜੀ ਸੂਈ ਆ, ਬੰਨ ਪੂਰਾ ਆ ਗਿਆ, ਮਗਰ ਬੱਚਾ ਇਹਦੇ ਹਨਾ।
ਹਾਂਜੀ, ਤਾਜੀ ਸੂਈ ਵੀਰ ਜੀ। ਹਾਂਜੀ ਹਾਂਜੀ।
ਲਓ ਜੀ, ਬੰਨ ਵਾਲੀ ਆ, ਆਪ ਵੀ ਬੰਨ ਵਾਲੀ ਦਾ ਮਗਰ ਬੱਚਾ ਵੀ ਬੰਨ ਵਾਲਾ, ਚੈੱਕ ਕਰੋ।
ਆ ਵੇਖੋ ਬੰਨ, ਆ ਵੇਖੋ ਬੰਨ ਵੇਖੋ ਵੀਰ ਜੀ, ਸਾਹ ਦਾ ਇੱਧਰ ਵੇਖੋ।
ਆਹ ਵੇਖੋ ਹੈ, ਇੱਥੋਂ ਫੜ ਕੇ ਆਪਾਂ ਬੱਚਾ ਤਾਂ ਚੁੱਕ ਲਈਏ।
ਹਾਂ ਹਾਂਜੀ ਹਾਂਜੀ।
ਬਹੁਤ ਵਧੀਆ। ਤੇ ਇਹ ਝੰਡੇ ਵੀਰ ਅੱਜ ਭਲਕੀ ਸੂਈ ਆ।
ਤੇ ਹਾਂਜੀ, ਇਹ ਵੀ ਵੀਰ ਜੀ ਤਾਜੀ ਸੂਈ ਆ।
ਲਓ ਜੀ, ਤਾਜੀ ਸੂਈ ਏ।
ਹਾਂਜੀ। ਹੂੰ।
ਸੂਆ ਵੀਰ ਕਿੰਨਵਾਂ ਹੋ ਗਈ ਏ?
ਸੂਆ ਵੀਰ ਜੀ ਚਲੋ ਇਹ ਗੱਲ ਹੈਗੀ ਆਪਾਂ ਉਹਦੇ ਘਰ ਵਾਲਿਆਂ ਨੂੰ ਵੀਰ ਜੀ ਉਹਨਾਂ ਹੈ ਵੀ ਦੂਜੇ ਸੂਏ ਸਾਡੀ ਘਰ ਦੀ ਵਹਿੜ ਸੂਈ ਆ।
ਹਾਂਜੀ,
ਬਾਕੀ ਇਹ ਗੱਲ ਹੈਗੀ ਆ ਕੋਈ ਵੀਰ ਭਰਾ ਦੀ ਪਰਖ ਲਾ ਲੇ, ਕੋਈ ਦੂਜੇ ਆ ਤੀਜੇ ਵੀ ਹੋ ਸਕਦਾ ਕਿਤੇ, ਦੂਜੇ ਤੀਜੇ ਆ ਜਾਣ।
ਬਿਲਕੁਲ।
ਹਾਂ
ਲਓ ਜੀ, ਕੋਈ ਦੂਜੇ ਲਾ ਲੇ, ਕੋਈ ਤੀਜੇ ਲਾ ਲੇ, ਕੋਈ ਪਸ਼ੂ ਚਲੋ ਬੁੱਢਾ ਨਹੀਂ ਹੋ ਜਾਂਦਾ ਹੈਗਾ।
ਹਾਂ
ਸੋ ਸਾਰੇ ਭਰਾ ਜਾਂਦੇ ਵੀ ਦੂਜੇ ਤੀਜੇ ਸੂਏ ਜਾ ਕੇ ਕੋਈ ਪਸ਼ੂ ਦਾ ਚਿਹਰੇ ਤੇ ਨਿਹਾਰ ਆਉਂਦੀ ਆ, ਬਿਲਕੁਲ ਸਰੀਰ ਤੇ ਨਿਹਾਰ ਆਉਂਦੀ ਆ, ਪਸ਼ੂ ਬਣਦਾ ਥੰਮਦਾ ਹੀ ਆ ਮਸਾਂ ਜਾ ਕੇ।
ਹਾਂ। ਇਹਦੇ ਕੋਲੇ ਵੀਰ ਜੀ ਹੁਣ 11-12 ਕਿਲੋ ਬੋਲਾ ਵਾ ਪੱਕਾ।
11-12 ਕਿਲੋ। ਹਾਂ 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 ਹਾਂ
ਹਾਂਜੀ, ਜਿਹੜਾ ਚੋਰਨਾ ਚਵਾਈ ਏਦਾਂ ਕੋਈ ਗੱਲ ਨਹੀਂ, ਸੀਲੀਆਂ ਬੜੀਆਂ ਵਾ, ਏਦਾਂ ਹੀ ਬਹਿ ਜੇ ਭਾਵੇਂ ਕੋਈ ਥੱਲੇ ਵੀਰ ਭਰਾ ਕੋਈ ਇਹਨੂੰ ਮੰਨ ਲਾ ਇਹ ਗੱਲ ਹੈਗੀ ਆ, ਉਹ ਕੈਮਰੇ ਦਾ ਕਰਕੇ ਆਪਣਾ ਥੋੜਾ ਜਿਹਾ ਕਰਦੀ ਆ।
ਹਾਂ
ਮੰਨ ਲਓ ਆਹ ਵੇਖੋ, ਜਿੱਦਾਂ ਮਰਜ਼ੀ ਮੰਨ ਲਓ, ਆਹ ਵੇਖੋ।
ਹਾਂ। ਬਾਕੀ ਇਹਦਾ ਇਹ ਵੀ ਜਿੱਥੇ ਲੱਤਾਂ ਕੱਟ ਲੈਂਦੀ ਉੱਥੇ ਖੜ ਜਾਂਦੀ ਆ।
ਹਾਂ, ਉੱਥੇ ਚਵਾਈ ਵੀ ਇੱਕ ਨੰਬਰ ਦੀ ਵੀਰ ਜੀ ਆ ਵਿਖਾਓ, ਮੰਨ ਲਓ ਆ ਵੇਖ ਲਓ, ਅੱਜ ਤੀਜਾ ਦਿਨ ਆ ਵੇਖੋ, ਨਾੜੂ ਨਾਲ, ਨਾੜੂਆ ਨਾਲ।
ਤੇ ਹਾਂ, ਲੈ ਵੀ ਕਰਾ ਦੇ ਚੈੱਕ ਜਸ਼ਨ। ਨਾੜੂਆ ਨਾਲ ਬੱਚੇ ਦੇ ਸੁੱਕਾ, ਠੀਕ ਆ ਜੀ।
ਹਾਂਜੀ
ਤੇ ਤੀਜਾ ਦਿਨ ਆ, ਕਿੰਨਾ ਕਿੰਨਾ ਦੱਸਿਆ ਦੁੱਧ ਬੋਲਾ?
ਹਾਂ,
8 ਕਿਲੋ,
ਨਹੀਂ ਵੀਰ ਜੀ 10 ਤੋਂ ਬਾਹਰ ਹੀ ਆ।
10 ਤੋਂ ਬਾਹਰ।
ਹਾਂ, 10 ਤੋਂ ਬਾਹਰ ਹੀ ਆ ਬੋਲਾ।
ਠੀਕ ਆ, ਠੀਕ ਆ।
ਹਾਂਜੀ ਹਾਂਜੀ, ਅਜੇ ਤੈਨੂੰ ਪਤਾ ਫਿਰ, ਤੁਹਾਨੂੰ ਪਤਾ ਵੇ ਲੱਕੇ ਲੁੱਕੇ ਲੱਗੇ ਆ।
ਹਾਂ,
ਸੁਭਾਅ ਬੜਾ ਕਰਮਾਂ ਵਾਲੀ ਦਾ ਸ਼ਾਂਤ ਆ, ਇਹ ਨਹੀਂ ਵੀ ਮੰਨ ਲਓ ਕੋਈ ਉਹੋ ਜੀ ਆ ਵੇਖੋ।
ਨਹੀਂ ਨਹੀਂ, ਉਹ ਨਹੀਂ ਭੜਕੀਲੀ ਜੀ ਨਹੀਂ ਹੈਗੀ ਗੀ।
ਹਾਂ, ਭੜਕੀਲੀ ਜੀ ਨੂੰ ਚਲੋ ਇੰਨਾ ਵਾ ਵੀ ਆ ਕੈਮਰੇ ਤੋਂ ਡੰਗਰ ਤੁਹਾਨੂੰ ਪਤਾ ਥੋੜਾ ਜਿਹਾ ਡਰਦਾ।
ਹਾਂ, ਲਓ ਜੀ, ਬਾਕੀ ਸਾਹੀਵਾਲ ਦੇ ਵਿੱਚ ਥਣ ਥੁਣ ਦੀ ਕੁਆਲਿਟੀ ਚੰਗੀ ਆਉਂਦੀ, ਸੋ ਸਾਰੇ ਭਰਾ ਵੇਖ ਹੀ ਲੈਣ।
ਤੇ ਹਾਂ ਹਾਂ
ਥਣ ਦੋਹਰਾ ਲੱਗਾ, ਚਾਰੇ ਥਣ ਬਹੁਤ ਵਧੀਆ।
ਵੰਡ ਵਿਰਲ ਚੰਗੀ ਆ, ਤੁਹਾਡੇ ਸਾਹਮਣੇ ਆ ਸਾਰਾ ਕੁਝ।
ਹਾਂ।
ਵੱਛਾ ਮਗਰ ਮੇਲ ਕਾਫ ਇਹਦੇ, ਠੀਕ ਆ ਜੀ।
ਹਾਂਜੀ ਹਾਂਜੀ।
ਆਹ ਦੇਖੋ।
ਆਹ ਵੇਖੋ।
ਸੋ ਚਵਾਈ ਚਬੂਈ ਦੇ ਵਿੱਚ ਤੁਹਾਨੂੰ ਦੱਸ ਦਿੱਤਾ ਵੀਰ ਝੰਡਾ ਦਾ ਵੀ ਕੋਈ ਕਾਹਲੀ ਨਹੀਂ ਪੈਂਦੀ ਹੈਗੀ। ਥਣ ਕਰਮ ਵਾਲੀ ਨੂੰ ਇੱਕੋ ਜਿੱਕਾ ਹੀ, ਕੋਈ ਮੋਟਾ ਨਹੀਂ, ਕੋਈ ਛੋਟਾ ਨਹੀਂਗਾ, ਇੱਕੋ ਜਿੱਕੇ ਥਣ ਆ ਚਾਰੇ।
ਸਾਰੇ ਸਾਰੇ ਵੀਰ ਜੀ ਚਵਾਈਆਂ ਬਹੁਤ ਜ਼ਿਆਦੀਆਂ ਪੋਲੀਆਂ ਵਾ।
ਹਾਂ, ਬਿਲਕੁਲ।
ਇਹ ਨਹੀਂ ਮੰਨ ਲਓ ਕੋਈ ਭੈਣ, ਇਸ ਚੀਜ਼ ਦੀ ਵੀ ਗਰੰਟੀ, ਕੋਈ ਭੈਣ ਚੋਲੇ, ਕੋਈ ਵੀਰ ਚੋਲੇ, ਕੋਈ ਇਹ ਨਹੀਂ ਵੀ ਲੱਤ ਮਾਰ ਜੂ ਜਿਹੜੀ ਕੋਈ, ਦੁੱਧ ਅਗਲੇ ਦੀ ਸੇਵਾ ਦਾ ਵਾ।
ਬਿਲਕੁਲ।
ਮੰਨ ਲਓ ਥਣ ਦੀ ਵੀਰ ਜੀ ਕੋਈ ਵੀ ਭੈਣ ਭਰਾ ਚਲੋ ਜਿਹੜਾ ਕੋਈ ਜਿੰਨੇ ਤੇ ਪੱਕਾ ਮਾਲ ਖੜਦਾ ਉਹ ਤਾਂ ਨਹੀਂ ਧਾਰ ਵੀ ਮਾਰਦਾ।
ਆਹ।
ਤੇ ਜਿਹੜਾ ਮੰਨ ਲਓ ਇਹ ਗੱਲ ਹੈਗੀ ਆ ਵੀ ਅਗਲਾ ਭਾਵੇਂ ਆਪਦੀ ਦੋ ਠੰਗ ਵੀਰ ਜੀ ਤਸੱਲੀ ਕਰਕੇ ਖੜੇ ਜਿੱਦਾਂ ਮਰਜ਼ੀ।
ਠੀਕ, ਬਿਲਕੁਲ।
ਤੇ ਹਾਂਜੀ
ਤੇ ਇਹ ਝੰਡੇ ਵੀਰ ਕੀ ਮੁੱਲ, ਕਿੰਨੇ ਦੀ ਦੇ ਲੈ?
ਵੀਰ ਜੀ, ਚਲੋ ਵੈਟ ਦੇ ਮੁੱਲ ਤੇ 65 ਵੀ ਕਰਨ ਨੂੰ ਜੀ ਕਰਦਾ ਹੈ, ਜਿੱਡੀਆਂ ਜਿੱਡੀਆਂ ਚਵਾਈਆਂ ਸਵਾਦ ਆਉਂਦਾ ਤੇ ਬੜੀ ਵਧੀਆ ਸ਼ੁਰੂਆਤ ਆ ਵੀਰ ਜੀ।
ਹਾਂ, ਜਾਇਜ਼ ਕਰਕੇ ਇੱਕੋ ਇੱਕ ਗੱਲ 'ਚ ਆਪਾਂ ਨਿਬੇੜਨਾ ਵੀ ਮੁੱਲ ਜਾਇਜ਼ ਕਰਕੇ ਦੇ।
ਹੈ ਮੁੱਲ ਜਾਇਜ਼ ਕਰਕੇ ਫਿਰ ਵੀਰ ਜੀ ਨਾ 65 ਤੇ ਨਾ 60, ਆਪਾਂ ਇਹ ਦੇ ਦਈਏ ਹਾਂ ਨਾ ਵੀਰ ਜੀ 56,000 ਦੀ, 56,000 ਦੀ ਗਾਂ ਦੇ ਦਈਏ ਵੀਰ ਜੀ।
ਹਾਂ ਹਾਂ, 56,000 ਦੀ।
ਬਹੁਤ ਜ਼ਿਆਦੀ ਕਰਮਾਂ ਵਾਲੀ ਸੀਲੀਆਂ ਤੇ ਦੁੱਧ ਚਲੋ ਇਹ ਗੱਲ ਹੈਗੀ ਇਹਨੇ 14 ਕਿਲੋ ਕਰਮਾਂ ਵਾਲੀ ਨੇ ਦੇ ਦੇਣਾ।
ਹਾਂ ਹਾਂ ਹਾਂ
ਇਹ ਨਹੀਂ ਵੀ ਮੰਨ ਲਓ ਕੋਈ ਲੱਤ ਮਾਰੂਗੀ ਕੋਈ। ਆ ਵੇਖੋ, ਵਿਖਾਓ ਵੀਰ ਜੀ ਲਾਗੋਂ ਆਓ, ਆ ਵੇਖੋ, ਆ ਵੇਖੋ, ਜਿੱਦਾਂ ਮਰਜ਼ੀ ਮੰਨ ਲਓ ਇੱਧਰ ਵੇਖੋ, ਦੂਰਾ ਦੂਰਾ ਮੰਨ ਲਓ ਇਹ ਗੱਲ ਹੈਗੀ ਥਣ ਲੱਗਾ ਵਾ।
ਹਾਂ, ਵਿਖਾ ਦਿਓ। ਹਾਂ, ਕਰਾ ਦਿਓ ਚੈੱਕ, ਕਰਾ ਦਿਓ ਚੈੱਕ, ਠੀਕ ਹੈ ਜੀ।
ਨਹੀਂ ਤੇ ਤੁਹਾਨੂੰ ਪਤਾ ਜਿਹੜੀਆਂ ਸਾਹੀਵਾਲ ਵੀਰ ਜੀ ਆਂਦੇ ਗਰਮ ਹੁੰਦੀਆਂ, ਗਰਮ ਤੇ ਆਪਾਂ ਵਿਹੜੇ ਨਹੀਂ ਵਾੜਦੇ।
ਹਾਂ ਹਾਂ
ਐਵੇਂ ਕੋਈ ਭੈਣ ਭਰਾ ਲਾਮਾ ਦਵੇ ਬਣੀ ਬੜੀ ਵੀਰ ਜੀ।
ਆਹ
ਦੂਰ ਨੇੜੇ ਵੀ ਜਾਈਦਾ ਡੰਗਰ ਲੈਣ, ਵੀਰ ਭਰਾ ਹਿਸਾਬ ਨਾਲ ਪਾਣੀ ਲੈ ਕੇ ਬੂਹਾਂ 'ਚ ਖਲੋਤੇ ਹੁੰਦੇ ਆ, ਹੈਂ ਵੀ ਝੰਡਾ ਬਾਈ ਆਇਆ, ਮਾਣ ਬੜਾ ਕਰਦੇ ਵੀਰ ਜੀ।
ਆ ਹੋ ਇੱਥੇ ਮਾਣ ਕਰਦੇ ਆ ਜੀ। ਤੇ ਇਹ ਸਹੀ ਵੀਰ ਝੰਡੇ ਦੱਸ ਦੇ ਤਾਂ ਕੋਈ 56 56 ਤਾਂ ਦੂਰ ਨਹੀਂ ਰਹਿ ਗਿਆ ਕੰਮ।
ਨਹੀਂ 56 ਵੀਰ ਜੀ ਹੈਂ,
ਜਾਇਜ਼ ਕਰਕੇ ਦੇ ਦੇ, ਜਾਇਜ਼ ਦੇ ਦੇ ਕਰਕੇ, ਹੈਗਾ ਫਰਕ ਆ ਜੀ।
ਚਲੋ 2000 ਹੋਰ ਛੋਟ ਕਰ ਦਾਂਗੇ, 54 ਦੀ ਦੇ ਦਈਏ ਫਿਰ। ਹਾਂ ਚਲੋ 52 ਦੀ ਦੇ ਦਿਓ, ਜੋ ਤੁਸੀਂ ਆਤਾ ਫਿਰ ਕੋਈ ਗੱਲ ਨਹੀਂ ਆ।
52 ਦੀ ਦੇ ਦੇ। ਹਾਂ ਲਓ ਜੀ, 52 ਦੀ ਦੇ ਦਿਓ।
ਬਹੁਤ ਜ਼ਿਆਦੀ ਚੰਗੀ ਆ।
ਸਾਹੀਵਾਲ ਬਾਕੀ ਦੁੱਧ ਮੱਝਾਂ ਨਾਲ ਦਾ ਹੀ ਆ। ਇੱਧਰ ਇੱਕ ਕ੍ਰੋਸ ਵੈੜ ਤੁਹਾਨੂੰ ਦਿਖਾ ਦਿੰਦੇ, HF ਦਾ ਕ੍ਰੋਸ ਲਾ ਲਓ।
ਹਾਂਜੀ ਹਾਂਜੀ ਹਾਂਜੀ।
ਤੇ ਕੱਦ ਕੁੱਦ ਇਹਦਾ ਕਰਮ ਵਾਲੀ ਦਾ ਵੀ ਚੰਗਾ, ਠੀਕ ਆ ਜੀ। ਝੁੰਗੀ ਆ ਨਾਲ ਦੀ ਨਾਲ, ਮਗਰ ਬੱਚਾ ਇਹਦੇ ਵੀ, ਮਗਰ ਵੱਛੀ ਆ ਗਈ ਆ
ਹਾਂ ਵੱਛੀ ਵੀਰ ਜੀ ਇਹਦੇ ਮਗਰ ਦੂਜੇ ਸਾਰੇ ਵੱਛੇ ਮੈਨੂੰ ਲੱਗਦਾ ਤੇ ਇਹੋ ਹੀ ਕੱਲੀ ਦੇ ਮਗਰ ਵੱਛੀ, ਆਪ ਵੀ ਵੱਛੀ ਤੇ ਆਪ ਵੀ ਵੱਛੀ ਵੀਰ ਜੀ ਇਹਦੇ ਪਹਿਲਣ ਪਹਿਲਣ ਵੀਰ ਜੀ, ਖੀਰੀ ਖੀਰੀ ਲਾ ਲਓ ਤੁਸੀਂ, ਦੋਂਦ ਦੇ ਅਜੇ ਦੰਦ ਇਹਨੇ ਕੱਢੇ ਆ ਵੱਛੀ ਨੇ।
ਇਹਦੇ ਕਰਮ ਵਾਲੀ ਦੇ ਇਕੱਲੇ ਮਗਰ ਵੱਛੀ ਆ। ਹਾਂ, ਪਹਿਲਾਂ ਨਹੀਂ ਆਪ। ਲਓ ਜੀ, ਪਹਿਲਾਂ ਵੱਛੀ ਆ ਮਗਰ, ਠੀਕ ਆ। ਬਹੁਤ ਹੀ ਚੰਗੀ ਆ ਵੱਛੀ, ਕਨਫਰਮ ਆ, ਠੀਕ ਆ।
ਕਨਫਰਮ ਵੀਰ ਜੀ, ਹਾਂ ਕਨਫਰਮ ਹੈ। ਆਪਾਂ ਇਹ ਗੱਲ ਹੈਗੀ ਆ, ਚਲੋ ਜੇ ਵਿਖਾਵਾਂਗੇ ਵੀ ਆਪਾਂ ਉਹ ਲਿਆਓ ਬੱਚਾ ਗਾੜੀ ਇਹਦੇ ਇਹਨੇ।
ਹਾਂ ਹਾਂ, ਬੱਚਾ ਵਿਖਾ ਦੇ, ਲੈ ਵੀ ਜਸ਼ਨ ਵਿਖਾ ਦੇ।
ਹਾਂ ਆ ਵੇਖੋ ਵੇਖੋ, ਨਹੀਂ ਕੋਈ ਨਹੀਂ, ਬੱਚੇ ਦਾ ਹੀ ਕਰਦੀ ਆ, ਉਦਾਂ ਨਹੀਂ ਠੰਡੀ ਧੀਰੀ ਬੜੀ ਆ।
ਹਾਂ ਹਾਂ ਹਾਂ
ਇਹ ਨਹੀਂ ਮੰਨ ਲਓ ਕੋਈ ਔਲ ਕਰੂਗੀ, ਕੋਈ ਚਵਾਈਆਂ 'ਚ ਨੁਕਸਾ, ਕੋਈ ਇਹੋ ਜਿਹੀ ਨਹੀਂ ਕੋਈ ਗੱਲ।
ਹਾਂ ਹਾਂ
ਆਹ ਵੇਖੋ ਜਿੱਦਾਂ ਮਰਜ਼ੀ ਮੰਨ ਲਓ ਕਰਮਾਂ ਵਾਲੀ ਦੇ ਥੱਲੇ ਬਹਿ ਜਾਓ।
ਹਾਂ,
ਆਹ ਵੇਖੋ, ਹਾਂ ਆਹ ਵੇਖੋ ਆਰਡਰ ਕੁਆਲਿਟੀ ਵੇਖੋ ਵੀਰ ਜੀ।
ਕਰਾ ਦੇ ਚੈੱਕ। ਹੈ ਹੈ ਖੀਰੀ ਹੈ ਕਿ ਦੋਂਦ ਤੇ ਸੁੱਟ ਸੱਟ ਗਈ ਹੈ?
ਨਾ ਵੀਰ ਜੀ ਮੰਨ ਲਓ ਇਹ ਗੱਲ ਹੈਗੀ ਆ, ਦੋਂਦ ਦੇ ਸੁੱਟੇ ਆ ਤੇ ਬਾਕੀ ਕੱਢਣ ਦਈ ਆ।
ਹਾਂ
ਵੇਖੋ ਸ਼ਾਇਦ ਮੂੰਹ ਮੈਂ ਵੇਹਨਾ ਜੇ ਫੜਾ ਲਿਆ ਤਾਂ। ਇੱਧਰ ਵੇਖੋ, ਖਾਓ, ਇੱਧਰ ਵੇਖੋ ਬੱਚੇ, ਬੱਚੀਆਂ ਬੱਚੇ ਨਿੱਕੇ ਨਿੱਕੇ ਬੱਚੇ।
ਹਾਂ, ਆ ਦੋਂਦ ਤੇ ਚੱਕ ਲਏ ਹਨਾ।
ਇੱਧਰ ਦੀ ਲਿਆ ਵੀਰ, ਇੱਧਰ ਇੱਧਰ ਲਿਆ।
ਹਾਂ, ਆਵੇ ਆਵੇ, ਕੋਈ ਨੀ, ਕੋਈ ਨੀ, ਵਿਖਾ ਦੇ ਲੈ।
ਆਵੇ ਆ ਵੇਖੋ, ਹਾਂ ਆ ਵੇਖੋ।
ਆ ਦੋ ਦੋ ਦੋਂਦੀ ਆ, ਬਾਕੀ ਖੜੇ ਆ ਨਾਲੇ।
ਹੈਂ ਅਜੇ ਮੰਨ ਲਓ ਇਹ ਗੱਲ ਚੌਕ ਦੇ ਦੰਦ ਸੁੱਟੇ ਨਹੀਂ ਇਹਨੇ।
ਨਾ ਨਾ, ਚੌਕ ਦੁੱਧ ਦੰਦ ਆ ਜੀ, ਚੌਕ ਸ਼ਾਇਕ ਕੰਨੀਆਂ ਦੁੱਧ ਦੰਦ।
ਹਾਂਜੀ ਹਾਂਜੀ ਆ ਵੇਖੋ ਕੱਦ, ਹਾਂ ਕੱਦ ਕਾਠਾ ਵੇਖੋ ਤੇ ਸੁਨੱਖੀ ਵੀਰ ਜੀ ਵੇਖੋ ਵੱਛੀ ਕਿੱਡੀ ਆ।
ਕਰਾ ਦੇ ਚੈੱਕ, ਠੀਕ ਹੈ ਜੀ। ਆਪ ਵੱਛੀ ਹੈ, ਮਗਰ ਵੀ ਵੱਛੀ ਹੈ।
ਮਗਰ ਵੀ ਵੱਛੀ ਆ, ਕੱਦ ਵੇਖੋ।
ਆਹ ਵੇਖੋ ਤੋਹਫਾ ਕਿੱਡਾ ਵਧੀਆ ਨਾਲ।
ਹਾਂ, ਆਹ ਵੇਖੋ, ਆਹ ਵੇਖੋ।
ਆਹ ਵੇਖੋ। ਠੀਕ ਹੈ, ਠੀਕ।
ਨਿੱਕੇ ਨਿੱਕੇ ਤੁਹਾਨੂੰ ਦੱਸਣ ਦਿਆਂ, ਨਿੱਕੇ ਨਿੱਕੇ ਵੇਖੋ ਸਿੰਘ ਕੋਈ ਮਾਰ।
ਤੇ ਝੰਡੇ ਬੋਲਾ ਬੋਲਾ ਕਿੰਨਾ ਦੱਸਿਆ ਤੇ ਥੱਲੇ?
ਇਹਦੇ ਕੋਲੇ ਵੀਰ ਜੀ ਬੌਲਾ 8 ਕਿਲੋ ਹੀ ਆ ਜੇ, ਆਪਾਂ ਪੂਰੀ ਖਾਲੀ ਨਹੀਂ ਵੱਛੀ ਕੀਤੀ।
8 ਕਿਲੋ। ਹਾਂ।
ਇਹ ਹਾਂਜੀ, ਇਹ ਵੀ ਤੁਹਾਨੂੰ ਦੱਸਣ ਦਿਆਂ ਵੀ ਪਰਸੋਂ ਹੀ ਸੂਈ ਆ।
ਆ
ਬਾਕੀ ਇਹ ਵੀ ਅੱਗੜ ਪਿਛੜ ਜਿਹੀ ਆ, ਦੋਵੇਂ ਤਿੰਨੇ ਸੂਈਆਂ ਵਾਂ।
ਠੀਕ ਆ, ਠੀਕ ਆ।
ਹਾਂਜੀ ਹਾਂਜੀ। ਤੇ ਹਾਂ, ਨਵਾਈਆਂ ਵੀ ਨਹੀਂ ਮੰਨ ਲਓ ਇਹ ਦੋਵੇਂ ਸੱਜਣਾ।
ਲਓ ਜੀ, ਕਰੋ ਚੈੱਕ ਮੇਰੇ ਭਰਾ, ਠੀਕ ਆ ਜੀ। 8 ਕਿਲੋ ਬੋਲਾ ਤੇ ਪਹਿਲਾ ਸੂਆ ਵੱਛੀ ਚੈੱਕ ਕਰਾ ਦੇ ਹੈ, ਕਰਾ ਦੇ ਚੈੱਕ।
ਹਾਂ, ਆ ਵੇਖੋ ਕੱਦ ਕਾਠਾ ਵੇਖੋ ਤੇ ਸੁਨੱਖੀ ਵੇਖੋ ਵੱਛੀ, ਤੇ ਰਸੀਲੀਆਂ ਸੂਲੀਆਂ ਵੀ ਚੰਗੀਆਂ ਵਾ, ਕੋਈ ਇਹ ਨਹੀਂ ਵੀ ਮੰਨ ਲਓ ਆ ਵੇਖੋ ਭਾਵੇਂ ਓਏ ਕਰਮਾਂ ਵਾਲੀ ਆਈ ਵੱਛੀ।
ਹਾਂ, ਚੰਗੀ ਹੈ। ਹਾਂ ਹਾਂ,
ਤੇ ਇਹ ਨਹੀਂ ਚਲੋ ਕੈਮਰੇ ਕੂਮਰੇ ਦਾ ਕਰਕੇ ਥੋੜਾ ਜਿਹਾ ਡੰਗਰ ਤੁਹਾਨੂੰ ਪਤਾ ਵੀਰ ਜੀ ਕਾਹਲਾ ਪੈਂਦਾ, ਬਾਕੀ ਉਦਾਂ ਨਹੀਂ ਮੰਨ ਲਓ ਇਹ ਆ ਵੀ ਕੋਈ ਚੱਕਰ ਹੀ ਕੋਈ ਨਹੀਂ।
ਬਿਲਕੁਲ ਬਿਲਕੁਲ।
ਇੱਧਰ ਆ ਪੁੱਤ ਓਏ, ਇੱਧਰ ਆ ਜਾ, ਆਓ ਆਈ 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 ਆਈ।
ਹਾਂ ਆ ਵੇ।
ਤੇ ਆ ਵੇਖੋ ਪੂਰਾ ਇਹ ਗੱਲ ਹੈਗੀ, ਕੋਈ ਔਲ ਨਹੀਂ, ਕੋਈ ਸ਼ੌਲ ਨਹੀਂ ਕਰਮਾਂ ਵਾਲੀ ਨੂੰ।
ਆ
ਆ ਵੇਖੋ ਕੋਈ ਮੰਨ ਲਾ ਮਗਰੋਂ ਵਿਖਾਓ ਮਾੜਾ ਜਿਹਾ ਸੋ ਜੀ, ਇੱਧਰ ਆਓ, ਇੱਧਰ ਵੇਖੋ ਗੁੱਲ ਥਣ ਵੇਖੋ ਵੱਛੀ ਨੂੰ ਲੱਗਾ।
ਹਾਂ
ਆ ਵੇਖੋ ਅਜੇ ਥੋੜੀ ਬਹੁਤੀ ਭਲੂਣ ਭਲਾਣ ਵੀਰ ਜੀ ਹੈਗੀ ਆ। ਆ ਵੇਖੋ ਇਹ ਨਹੀਂ ਵੀ ਮੰਨ ਲਾ ਕੋਈ ਉਹੋ ਜੀ ਕੋਈ ਡਰਾਕਲ ਛੜਾਕਲ ਜਿੱਦਾਂ ਮਰਜੀ।
ਆ ਠੀਕ ਆ। ਤੇ ਝੰਡੇ ਵੀਰ, ਕੀ ਮੁੱਲ ਕਿੰਨੇ ਦੇ ਦੇ ਰਹੇ ਆ?
ਹਾਂਜੀ ਵੀਰ ਜੀ, ਮੈਂ ਵੱਛੀ ਦੇ ਕੋਤਰਾ ਵੈਸੇ 65 ਵੀ ਆਂਦੀ ਕਰ ਮੇਰਾ ਮੁੱਲ ਹੈਂ 60 ਦੀ ਦੇ ਦਈਏ, 60 ਦੀ
ਇਹ ਕਰਮ ਵਾਲੀ ਨੇ ਕਿਹੜਾ ਹੁਣ ਆਖਣਾ ਹੈ, ਭਾਵੇਂ 75 ਕਰੀ ਜਾਂਦੇ, ਕਹਿਣਾ ਮੈਂ 75 ਹੈ ਅੰਦਰ ਬਸ 60 ਵੀ ਕੰਮ ਜ਼ਿਆਦਾ ਥੋੜਾ ਕਰਕੇ ਦੇ ਦਈਏ
ਹੈਂ ਵੇਖ ਲਓ ਫਿਰ 57 ਦੀ ਦੇ ਦਈਏ।
ਹੈ।
ਨਹੀਂ ਠੰਡੀ ਆ ਵੀਰ ਜੀ ਵੱਛੀ ਮੜ।
ਹਾਂ, ਮੈਂ ਕਿਹੜਾ ਨਾ ਗਰਮ ਆ।
ਹਾਂ ਇਹ ਨਹੀਂ ਮੰਨ ਲਾ ਵੀ ਚਲੋ ਚੰਗੀ ਗੱਲ ਉਸ ਤਰ੍ਹਾਂ ਵੈਸੇ ਵਿਖਾ ਕਰਨਾ, ਬਾਕੀ ਇਹ ਗੱਲ ਹੈਗੀ ਆਹ ਚੀਜ਼ਾਂ ਨਹੀਂ ਨਾ ਮਿਲਦੀਆਂ।
ਹਾਂ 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 ਹਾਂ,
ਵੇਖੋ ਮਗਰ ਨਹੀਂ ਤੇ ਗਾਂ ਹੋਣ ਦਿੰਦੀ ਆ।
ਨਾ ਨਾ, ਇੱਕੋ ਇੱਕ ਗੱਲ ਝੰਡੇ ਵੀਰ।
ਗੁੱਲ ਥਣ ਵੀ ਐ ਵਧੀਆ, ਤੁਹਾਨੂੰ ਦੱਸਣ ਦਿਆਂ ਗੱਲ। ਹਾਂ ਨਾ ਵੀਰ ਜੀ 56,000 ਦੀ ਵੱਛੀ ਦੇ ਦਾਂਗੇ।
ਹਾਂ, ਲਓ ਜੀ, 56,000 ਦੀ।
ਹਾਂ
ਜ਼ਿਆਦੀਆਂ ਕਹਾਣੀਆਂ 'ਚ ਨਹੀਂ ਆਪਾਂ ਪਾਉਣਾ ਕਿਸੇ ਭਰਾ ਨੂੰ, ਸਿਰਫ 56,000 ਦੀ ਇਹ ਵੈੜ ਮਿਲ ਜੂਗੀ।
ਬਸ ਬਸ ਹਾਂ ਤੇ
ਆਪ ਵੱਛੀ ਹੈ, ਦੋ ਦੰਦ ਬਿਲਕੁਲ ਹਜੇ ਬਰਾਬਰ ਕਰ ਗਈ ਆ, ਮਗਰ ਵੀ ਵੱਛੀ ਏ।
ਹਾਂ ਹਾਂ
ਬਾਕੀ ਮੇਰੇ ਭਰਾਵਾਂ ਨੂੰ ਆਪਾਂ ਤਸੱਲੀ ਨਾਲ ਵਿਖਾਤੀ ਹੈ, ਦੁੱਧ ਦੰਦ ਆ, ਠੀਕ ਹੈ ਜੀ, ਚੌਕ ਛੇਕ ਕੰਨੀਆਂ।
ਹਾਂ ਬਹੁਤ ਜ਼ਿਆਦਾ ਕੱਦ ਕਾਠਾ ਵੀਰ ਜੀ ਕਰਨਾ ਵਾ ਵੱਛੀ, ਜਿੱਦੀ ਜਾਤ ਬਰੀਡ ਵੱਛੀ ਨੂੰ ਲੱਗੀ ਆ ਨਾ, ਐਰਕੀ ਵੀ ਵੱਛੀ ਇਹ ਗੱਲ ਹੈਗੀ ਆ ਮੇਰੇ ਹਿਸਾਬ ਨਾਲ ਵੀਰ ਜੀ 17 18 ਦੇ ਚੱਲਣ ਦੀ ਹੈਗੀ ਆ ਮੰਨ ਲਾ ਵੱਛੀ ਦੀ ਆਸ।
ਹਾਂ ਹਾਂ, ਚਲੋ ਹਜੇ ਜਵਾਨ ਹੋਣਾ ਕਰਮ ਵਾਲੇ ਨੇ। ਅੱਛਾ ਅੱਛਾ, ਆ ਚਲੋ ਕੋਈ ਸੇਵਾ ਕਰੇ ਮੇਰਾ ਭਰਾ ਲਿਜਾ ਕੇ।
ਆ ਸੇਵਾ ਚੰਗੇ ਫਾਰਮਰ ਕੋ ਚਲ ਗਈ ਵੀਰ ਜੀ, ਅਜੇ ਕਿੱਥੇ ਕੱਦ ਕਾਠਾ ਵੱਛੀ ਨੇ ਪੂਰਾ ਪੂਰਾ ਕਰਨਾ, ਇਹ ਤੁਹਾਨੂੰ ਪਤਾ ਵੱਖੀਆਂ ਬੁੱਕਲ ਅੰਦਰ ਵੜੇ ਪਏ ਆ।
ਹਾਂ, ਬਿਲਕੁਲ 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 ਬਿਲਕੁਲ।
ਇੱਕ ਆ ਤਾਜੀ ਦਾ ਕਰਕੇ ਵੀਰ ਜੀ ਮੈਂ ਨਵਾਈ ਧਵਾਈ ਵੀ ਨਹੀਂ ਅੱਜ, ਦੋਵੇਂ ਤਾਜ਼ੀਆਂ ਸੂਈਆਂ ਇਕੱਠੀਆਂ ਹੀ ਸੂਈਆਂ ਇੱਕ ਦੂਜੀ ਨੂੰ ਵੇਖ ਕੇ।
ਠੀਕ ਆ, ਬਿਲਕੁਲ। ਲਓ ਵੀ ਇਹ ਦੋਸਤੋ ਅੱਜ ਐਨੀਮਲ ਸੀਗੇ, ਠੀਕ ਆ ਜੀ, ਟੋਟਲ ਜਿਹੜੇ ਆਪਾਂ ਤੁਹਾਨੂੰ ਦਿਖਾਤੇ ਆ, 7 ਨਗ ਨੇ, 5 ਵਹਿੜਾਂ ਤੇ 2 ਮੱਝਾਂ ਝੋਟੀਆਂ।
ਹਾਂ ਹਾਂ
ਇੱਕ ਝੰਡੇ ਵੀਰ ਸੰਪਰਕ ਨੰਬਰ ਵੀ ਆਪਣੇ ਕਰ ਦਈਏ ਸਾਂਝੇ।
ਸੰਪਰਕ ਨੰਬਰ ਹੈਗਾ ਵੀਰ ਜੀ 98724 39717 ਤੇ ਦੂਜਾ ਨੰਬਰ ਵੀਰ ਜੀ ਮੈਂ ਨੋਟ ਕਰ ਲਓ, 98724 39717।
ਹਾਂ ਹਾਂ,
ਦੂਜਾ ਨੰਬਰ ਹੈਗਾ 8264720068। ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ, ਨਾਮ ਝੰਡਾ ਸਿੰਘ ਵਪਾਰੀ।
ਚਲੋ ਜੀ, ਓਕੇ ਦੋਸਤੋ, ਧੰਨਵਾਦ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਵੇਖਣ ਦੇ ਲਈ।
ਹਾਂਜੀ
ਬਾਕੀ ਮੇਰਾ ਭਰਾ ਇੱਥੇ ਵਿਜ਼ਿਟ ਕਰੋ, ਜਿਹੜੀ ਚੀਜ਼ ਤੁਹਾਨੂੰ ਦਿਖਾਈ ਹੈ, ਜਿੰਨਾ ਦੁੱਧ ਦੱਸਿਆ, ਬੌਲਾ ਦੱਸਿਆ, ਚੋ ਕੇ ਥਣ ਪਾਸ ਕਰੋ, ਤਸੱਲੀ ਕਰੋ। ਮਿਲਦੇ ਹਾਂ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।